ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਸੀਗੇ ਟਾਟਾ ਸ਼ੋਰੂਮ ਦੇ ਵਿੱਚ ਤੇ ਆਪਣਾ ਆਪਣੇ ਨਾਲ ਬਾਈ ਜੀ ਰਵੀ ਸੀ, ਰਵੀ ਜੀ ਨੇ। ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਆਪਾਂ ਨੂੰ ਬਾਈ ਰਵੀ ਜੀ ਆਪਣੀ ਜਿਹੜੀ ਟਾਟਾ ਦੀ ਈਵੀ ਹੈਰੀਅਰ ਲਾਂਚ ਹੋਈ ਆ, ਉਹਦੇ ਬਾਰੇ ਜਾਣਕਾਰੀ ਦੇਣਗੇ। ਤੇ ਅੱਜ ਆਪਣੇ ਪਟਿਆਲਾ ਵਿਖੇ ਟਾਟਾ ਹੈਰੀਅਰ ਈਵੀ ਲਾਂਚ ਹੋ ਗਈ। ਤੇ ਬਾਈ ਜੀ, ਤੁਸੀਂ ਆਪਣੇ ਵੀਵਰਸ ਨੂੰ ਦੱਸੋ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਰ, ਅੱਜ ਮੈਂ ਟਾਟਾ ਮੋਟਰ ਸਾਹਿਬ ਆਟੋਮੋਟਿਵ ਪਟਿਆਲਾ ਰਵੀ ਤੋਂ।
ਠੀਕ ਹੈ ਜੀ।
ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸਰ, ਜੋ ਆਪਣੀ ਟਾਟਾ ਦੀ ਨਵੀਂ ਹੈਰੀਅਰ ਈਵੀ ਲਾਂਚ ਹੋਈ ਹੈ, ਉਸ ਦੇ ਬਾਰੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜੋ ਹੈਰੀਅਰ ਪਹਿਲਾਂ ਕਾਰ ਸਾਡੀ ਡੀਜ਼ਲ ਦੇ ਵਿੱਚ ਆ ਰਹੀ ਸੀ, ਪਰ ਡੀਜ਼ਲ ਦੇ ਵਿੱਚ ਵੀ ਇਹ ਨੇ ਇਸ ਕਾਰ ਨੇ ਬਹੁਤ ਹੀ ਪ੍ਰੀਮੀਅਮ ਜਿਹੜੀ ਐਸਯੂਵੀ ਸੈਗਮੈਂਟ ਦੇ ਵਿੱਚ ਕਾਰ ਆ ਰਹੀ ਸੀ, ਪਹਿਲਾਂ ਵੀ ਬਹੁਤ ਸੇਲ ਹੋਈ ਹੈ ਤੇ ਲੋਕਾਂ ਨੇ ਬਹੁਤ ਪਸੰਦ ਕੀਤਾ।
ਹਾਂਜੀ, ਹਾਂਜੀ। ਠੀਕ ਹੈ ਜੀ। ਠੀਕ ਹੈ।
ਪਰ ਹੁਣ ਟਾਟਾ ਨੇ ਨਿਊ ਈਵੀ ਦੇ ਵਿੱਚ ਲਾਂਚ ਕਰਕੇ ਇਹਨੂੰ ਮਤਲਬ ਸੈਗਮੈਂਟ ਦੇ ਅਕੋਰਡਿੰਗ ਹੋਰ ਜ਼ਿਆਦਾ ਫੀਚਰਸ, ਐਡਵਾਂਸ ਫੀਚਰ ਜਿਹੜੇ ਐਡ ਆਨ ਕੀਤੇ ਨੇ।
ਠੀਕ ਹੈ ਜੀ।
ਤੇ ਉਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ ਤੇ ਕੋਈ ਤੁਹਾਨੂੰ ਫੀਚਰਸ ਵਗੈਰਾ, ਇੰਟੀਰੀਅਰ, ਐਕਸਟੀਰੀਅਰ ਤੁਹਾਨੂੰ ਦਿਖਾਵਾਂਗੇ।
ਜੀ। ਠੀਕ ਹੈ। ਦਿਖਾਈਏ ਜੀ ਆਪਾਂ ਗੱਡੀ?
ਆਜੋ ਸਰ।
ਠੀਕ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ ਟਾਟਾ ਦੇ ਸ਼ੋਰੂਮ ਟਾਟਾ ਮੋਟਰਸ ਸਾਹਿਬ ਆਟੋਮੋਟਿਵ ਪਟਿਆਲਾ ਵਿਖੇ। ਅੱਜ ਆਪਣੇ ਪਟਿਆਲਾ ਵਿਖੇ ਨਿਊ ਟਾਟਾ ਹੈਰੀਅਰ ਈਵੀ ਲਾਂਚ ਹੋ ਚੁੱਕੀ ਹੈ। ਆਪਾਂ ਨੂੰ ਪਤਾ ਹੀ ਹੈ ਕਿ ਟਾਟਾ ਹਮੇਸ਼ਾ ਆਪਣੀਆਂ ਵਧੀਆ ਤੇ ਜ਼ਬਰਦਸਤ ਸੋਲਡ ਕਾਰਾਂ ਬਣਾ ਰਹੀ ਹੈ। ਟਾਟਾ ਹੈਰੀਅਰ ਕਾਰ ਪਹਿਲੇ ਦਿਨ ਤੋਂ ਹੀ ਕਾਫੀ ਵਧੀਆ ਨਾਮ ਹੈ ਇਸ ਕਾਰ ਦਾ। ਹੁਣ ਟਾਟਾ ਕੰਪਨੀ ਨੇ ਟਾਟਾ ਹੈਰੀਅਰ ਈਵੀ ਵਿੱਚ ਵੀ ਲਾਂਚ ਕਰ ਦਿੱਤੀ ਹੈ, ਜੋ ਕਿ ਕਾਫੀ ਵਧੀਆ ਕਾਰ ਹੈ। ਈਵੀ ਦਾ ਮਤਲਬ ਹੈ ਇਲੈਕਟ੍ਰਿਕ ਵਹੀਕਲ, ਬਿਜਲੀ ਨਾਲ ਚੱਲਣ ਵਾਲੀ ਕਾਰ। ਟਾਟਾ ਹੈਰੀਅਰ ਈਵੀ ਕਾਰ ਦਾ ਜਿੱਦਣ ਦੀ ਲਾਂਚ ਹੋਈ ਹੈ, ਉਸ ਦਿਨ ਤੋਂ ਹੀ ਕਾਫੀ ਵਧੀਆ ਰਿਸਪੌਂਸ ਆ ਰਿਹਾ ਅਤੇ ਕਾਫੀ ਵਧੀਆ ਆਪਾਂ ਦੇਖ ਰਹੇ ਹਾਂ ਇਸ ਕਾਰ ਦੇ ਵੀਡੀਓ ਅਤੇ ਕਾਫੀ ਵਧੀਆ ਕਾਰ ਆ। ਆਪਾਂ ਨੂੰ ਪਤਾ ਆ, ਟਾਟਾ ਹੈਰੀਅਰ ਤਾਂ ਪਹਿਲੇ ਦਿਨ ਤੋਂ ਕਾਫੀ ਨਾਮ ਆ। ਬਾਕੀ ਆਪਾਂ ਨੂੰ ਪਤਾ ਆ, ਟਾਟਾ ਦੀ ਗੱਡੀਆਂ ਹਮੇਸ਼ਾ ਹੀ ਵਧੀਆ ਹੁੰਦੀਆਂ ਹਨ। ਅਤੇ ਬਾਕੀ ਆਪਣੇ ਪਟਿਆਲਾ ਵਿਖੇ ਇਹ ਕਾਰ ਅੱਜ ਲਾਂਚ ਹੋ ਗਈ ਹੈ। ਆਪਣਾ ਸ਼ੋਰੂਮ ਵਿਖੇ ਵਿਜ਼ਿਟ ਕਰੋ, ਵੱਧ ਤੋਂ ਵੱਧ ਟੈਸਟ ਡਰਾਈਵ ਲਓ, ਬੁਕਿੰਗਾਂ ਕਰਾਓ ਅਤੇ ਆਪਣੀ ਮਨਪਸੰਦ ਦਾ ਕਾਰ ਟਾਟਾ ਹੈਰੀਅਰ ਈਵੀ ਆਪਣੇ ਘਰ ਲੈ ਕੇ ਜਾਓ। ਅਤੇ ਕਾਫੀ ਵਧੀਆ ਕਾਰ ਆ। ਅੱਜ ਇਹ ਕਾਰ ਪਟਿਆਲਾ ਵਿਖੇ ਲਾਂਚ ਹੋ ਚੁੱਕੀ ਹੈ। ਹਾਂਜੀ, ਇਹ ਸ਼ੋਰੂਮ ਦੀ ਜਿਹੜੀ ਲੋਕੇਸ਼ਨ ਆ ਟਾਟਾ ਮੋਟਰਸ ਸਾਹਿਬ ਆਟੋਮੋਟਿਵ ਦੀ, ਜਦੋਂ ਆਪਾਂ ਪਟਿਆਲਾ ਤੋਂ ਰਾਜਪੁਰਾ ਵੱਲ ਜਾਂਦੇ ਹਾਂ, ਬਹਾਦਰਗੜ੍ਹ ਟੱਪ ਕੇ ਟੂਲ ਟੈਕਸ ਤੋਂ ਪਹਿਲਾਂ ਇਹ ਸ਼ੋਰੂਮ ਆਂਦਾ ਹੈ। ਸ਼ੋਰੂਮ ਦੀ ਲੋਕੇਸ਼ਨ ਵੀ ਬਹੁਤ ਵਧੀਆ ਹੈ, ਕਾਫੀ ਵਧੀਆ ਖੁੱਲੀ ਪਾਰਕਿੰਗ ਮਿਲ ਜਾਂਦੀ ਹੈ ਆਪਾਂ ਨੂੰ। ਟਾਟਾ ਮੋਟਰਸ ਸਾਹਿਬ ਆਟੋਮੋਟਿਵ ਪਟਿਆਲਾ ਦਾ ਇਹ ਸ਼ੋਰੂਮ ਕਾਫੀ ਵਧੀਆ ਸ਼ੋਰੂਮ ਹੈ, ਕਾਫੀ ਵਧੀਆ ਸ਼ੋਰੂਮ ਦੀ ਡੀਲਿੰਗ ਹੈ।
ਆਲ ਸਟਾਫ ਹੀ ਬਹੁਤ ਵਧੀਆ ਹੈ, ਬਹੁਤ ਰਿਸਪੈਕਟ ਕਰਦੇ ਹਨ, ਕਾਫੀ ਵਧੀਆ ਇਸ ਸ਼ੋਰੂਮ ਦੀ ਸਰਵਿਸ ਹੈ। ਮੈਂ special thanks Dharminder Singh sir ji ਦਾ ਕਰਦਾ, ਵੈਰੀ ਨਾਈਸ ਪਰਸਨ। ਹੁਣ ਆਪਾਂ ਆਪਣੀ ਵੀਡੀਓ ਸ਼ੁਰੂ ਕਰਦੇ ਹਾਂ। ਆਪਣੀ ਵੀਡੀਓ ਰਾਹੀਂ ਆਪਾਂ ਅੱਜ ਤੁਹਾਨੂੰ ਟਾਟਾ ਹੈਰੀਅਰ ਲਾਂਚ ਹੋਈ ਆ, ਵੀਡੀਓ ਰਾਹੀਂ ਤੁਹਾਨੂੰ ਆਪਾਂ ਕਾਰ ਦਿਖਾਉਂਦੇ ਹਾਂ ਤੇ ਕਾਰ ਦੇ ਵਿੱਚ ਕੀ ਕੀ ਫੀਚਰ ਹਨ, ਉਸ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਤੇ ਆਓ ਜੀ, ਹੁਣ ਆਪਾਂ ਆਪਣੀ ਵੀਡੀਓ ਸ਼ੁਰੂ ਕਰਦੇ ਹਾਂ, ਵੀਡੀਓ ਨਾਲ ਜੁੜੇ ਰਹੋ।
ਇਹਦੇ ਫਰੰਟ ਲੁੱਕ ਦੀ ਗੱਲ ਕਰਦੇ ਹਾਂ ਸਰ, ਫਰੰਟ ਲੁੱਕ ਜਿਹੜਾ ਈਵੀ ਦਾ, ਹੈਰੀਅਰ ਈਵੀ ਦੇ ਤੁਸੀਂ ਦੇਖ ਰਹੇ ਹੋ।
ਹਾਂਜੀ ਹਾਂਜੀ।
ਤੇ ਗ੍ਰਿਲਸ ਸਾਰੀ ਚੇਂਜ ਕਰ ਦਿੱਤੀ ਗਈ ਹੈ ਸਰ। ਇਹ ਪਹਿਲਾਂ ਇਹਦੇ 'ਚ ਕ੍ਰੋਮ ਦੀ ਗ੍ਰਿਲਸ ਆਉਂਦੀ ਸੀ, ਜੋ ਹੁਣ ਲਾਈਨਿੰਗ ਦੇ ਅਕੋਰਡਿੰਗ ਮਤਲਬ ਟਾਟਾ ਦਾ ਲੋਗੋ ਸੈਂਟਰ 'ਚ ਰੱਖ ਕੇ ਸੇਮ ਵਾਈਟ ਵਾਈਟ ਦੇ ਵਿੱਚ ਡਿਜ਼ਾਈਨ ਦਿੱਤਾ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਲਾਈਟ ਤੁਹਾਨੂੰ ਉਦਾਂ ਹੀ ਕਨੈਕਟਡ ਲਾਈਟ ਜਿਹੜੀ ਤੁਹਾਡੀ ਐਲਈਡੀ ਦੇ ਵਿੱਚ ਮਿਲਦੀ ਹੈ ਪੂਰੀ, ਉਹ ਸੇਮ ਮਿਲਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਲਾਈਟਸ ਹੈ ਸਰ, ਤੁਹਾਡੇ ਪ੍ਰੋਜੈਕਟਰ ਲਾਈਟਸ ਆ ਗਈ, ਜਿਹੜੇ ਆਈਸ ਕਿਊਬ ਦੇ ਨਾਲ ਤੁਹਾਨੂੰ ਫੌਗ ਲੈਂਪਸ ਮਿਲਦੇ ਨੇ ਨੀਚੇ ਪ੍ਰੋਪਰਲੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਤੁਹਾਡੇ ਇਹਦੇ 'ਚ ਜਿਹੜੀ ਵਿਜ਼ਿਬਿਲਟੀ ਹੈ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਜੀ ਐਲਈਡੀ ਲਾਈਟਸ ਦੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਜੀ ਸੈਂਟਰ ਦੀ ਗੱਲ ਕਰਦੇ ਹਾਂ ਸਰ, ਸੈਂਟਰ ਦੇ ਵਿੱਚ ਤੁਹਾਨੂੰ ਇਹਦੇ 'ਚ ਜਿਹੜਾ ਥ੍ਰੀ ਸਿਕਸਟੀ ਕੈਮਰਾ, ਬਟ ਇਹਦੇ 'ਚ ਥ੍ਰੀ ਸਿਕਸਟੀ ਕੈਮਰਾ ਸਰ ਤੁਹਾਨੂੰ ਪਹਿਲਾਂ ਡੀਜ਼ਲ 'ਚ ਮਿਲ ਰਿਹਾ ਸੀ, ਇਹ 'ਚ ਤੁਹਾਨੂੰ ਪੰਜ ਸੌ ਚਾਲੀ ਡਿਗਰੀ ਦਾ, ਮਤਲਬ ਪੰਜ ਸੌ ਚਾਲੀ ਡਿਗਰੀ ਦਾ ਇਹਦੇ 'ਚ ਕੈਮਰਾ ਮਿਲਦਾ ਨਾਲ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਤੁਹਾਨੂੰ ਫਰੰਟ ਕੈਮਰਾ ਮਿਲ ਗਿਆ, ਤੁਹਾਨੂੰ ਅਡਾਸ ਤੇ ਪਲੱਸ ਆਵਾਜ਼ ਦੇ ਨਾਲ ਮਿਲਦਾ, ਜਿਹੜੇ ਤੁਹਾਡੀ ਇਹਦੀ ਸਾਰੀ ਕ੍ਰੋਮਿੰਗ ਦੇ ਵਿੱਚ ਤੁਹਾਡੀ ਫਿਨਿਸ਼ਿੰਗ ਦਿੱਤੀ ਗਈ ਹੈ ਜੀ, ਜਿਹੜੇ ਫਰੰਟ ਦੇ ਵਿੱਚ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੀ ਅਗਰ ਸਾਈਡ ਲੁੱਕ ਦੀ ਗੱਲ ਕਰਦੇ ਹਾਂ, ਸਾਈਡ ਦੇ ਵਿੱਚ ਤੁਹਾਨੂੰ ਇਹਦੇ 'ਚ ਉੱਨੀ ਇੰਚ ਦੇ ਅਲੋਏ ਵੀਲਸ ਮਿਲਦੇ ਨੇ ਹੈਰੀਅਰ ਈਵੀ ਦੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਜੀ ਸਰ, ਦੇ ਨਾਲ ਹੀ ਤੁਹਾਨੂੰ ਈਵੀ ਦੀ ਬੈਚਿੰਗ ਮਿਲਦੀ ਹੈ।
ਤੇ ਠੀਕ ਹੈ ਜੀ।
ਹਾਂਜੀ ਸਰ।
ਠੀਕ ਹੈ, ਇਹ ਤੋਂ ਪਤਾ ਲੱਗਦਾ ਵੀ ਇਹ ਈਵੀ ਹੈ ਨਾ ਜੀ। ਠੀਕ ਹੈ, ਠੀਕ ਹੈ।
ਹਾਂਜੀ ਸਰ, ਇੱਥੋਂ ਤੇ ਤੁਹਾਨੂੰ ਪਤਾ ਲੱਗੇਗਾ। ਬਾਕੀ ਥੋੜਾ ਥੋੜਾ ਫਰੰਟ ਲੁੱਕ ਚੇਂਜ ਕੀਤਾ ਹੋਇਆ ਤੇ ਫਰੰਟ ਲੁੱਕ ਦੇ ਅਕੋਰਡਿੰਗ ਵੀ ਬੰਦਾ ਦੇਖ ਸਕਦਾ ਵੀ ਈਵੀ ਦੇ ਥੋੜੇ ਚੇਂਜਸ ਕੀਤੇ ਹੋਏ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਵਾਈਪਰ ਸੇਮ ਮਿਲ ਜਾਂਦਾ ਆਪਾਂ ਨੂੰ?
ਵਾਈਪਰ ਤੁਹਾਨੂੰ ਇਹਦੇ ਚ ਹਾਂਜੀ ਸੇਮ ਹੀ, ਆਲਮੋਸਟ ਸੇਮ ਹੀ ਮਿਲੇਗਾ ਜੀ। ਉਹਦੇ ਚ ਰੇਨ ਸੈਂਸਿੰਗ ਵਾਈਪਰ ਮਿਲਦੇ ਨੇ ਫਲੈਟ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਤੇ ਆਪਣਾ ਉੱਪਰ ਕੈਮਰਾ ਵਿਦ
ਇਹ ਸਰ ਕੈਮਰਾ ਨਹੀਂ ਹੈਗਾ ਜੀ, ਇਹ ਅਡਾਸ ਆ ਜਾਂਦਾ, ਜਿਹੜਾ ਅਡਾਸ ਲੈਵਲ ਟੂ ਦੇ ਨਾਲ ਆ ਰਿਹਾ, ਬਾਈ ਜਿਹੜੇ ਫੀਚਰਸ ਦੇ ਨਾਲ ਪਲੱਸ ਫੀਚਰਸ ਦੇ ਨਾਲ ਮਿਲਦੇ ਨੇ ਜੀ।
ADAS? Okay okay ਠੀਕ ਹੈ ਜੀ। ਠੀਕ ਹੈ ਜੀ।
ਸਾਈਡ ਪ੍ਰੋਫਾਈਲ ਦੀ ਗੱਲ ਕਰਦੇ ਆ, ਸਾਈਡ ਪ੍ਰੋਫਾਈਲ ਦੇ ਵਿੱਚ ਤੁਹਾਨੂੰ ਰਿਕੁਐਸਟ ਸੈਂਸਰ ਮਿਲਦਾ, ਜਿਹੜੇ ਇੱਕ ਸਮਾਰਟ ਕੀ ਦੇ ਨਾਲ ਮਿਲਦਾ।
ਠੀਕ ਹੈ ਜੀ। ਠੀਕ ਹੈ ਜੀ।
ਸਮਾਰਟ ਕੀ ਨਹੀਂ ਹੈ, ਬਟ ਇਹਦੇ 'ਚ ਤੁਹਾਨੂੰ ਐਕਸਟਰਾ ਜਿਹੜੀ ਸਮਾਰਟ ਕੀ ਦੇ ਨਾਲ ਮਿਲ ਰਹੀ ਹੈ, ਇਹ ਤੁਹਾਨੂੰ ਸਮਾਰਟ ਕੀ ਇਦਾਂ ਦੀ ਮਿਲ ਰਹੀ ਹੈ ਜੀ ਇਹਦੇ 'ਚ।
ਠੀਕ ਹੈ। ਹਾਂਜੀ ਹਾਂਜੀ। ਓਕੇ ਓਕੇ। ਅੱਛਾ, ਇਹ ਕੀ ਹੈ ਇਸ ਕਾਰ ਦੀ?
ਕੀ ਹੈ ਜੀ ਇਹ ਨਿਊ ਕੀ ਜਿਹੜੇ ਇਹਦੇ 'ਚ ਨਾਲ ਦਿੱਤੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਇਹਦੇ ਫੀ- ਠੀਕ ਹੈ, ਫੀਚਰ ਇਹਦੇ ਵਿੱਚ ਹੀ?
ਸਰ ਇਹਦੇ 'ਚ ਤੁਹਾਨੂੰ ਅੱਠ ਤਰ੍ਹਾਂ ਦੇ ਫੀਚਰ ਮਿਲਦੇ ਨੇ, ਜਿਹਦੇ ਵਿੱਚ ਲੌਕ ਅਨਲੌਕ ਬਟਨ, ਜਿਹਦੇ 'ਚ ਡਿੱਗੀ ਦੀ ਡਿੱਗੀ ਦੀ ਆਪਸ਼ਨ ਮਿਲ ਜਾਂਦੀ ਹੈ, ਡਿੱਗੀ ਤੁਸੀਂ ਅਨਲੌਕ ਕਰ ਸਕਦੇ ਹੋ, ਫੋਲੋ ਮੀ ਹੋਮ ਫੰਕਸ਼ਨ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਤੁਸੀਂ ਇਹਨੂੰ ਪਾਰਕਿੰਗ ਜਿਹੜੀ ਲਾਈਟ ਹੈ, ਮਤਲਬ ਇਹਦੇ ਪਾਰਕਿੰਗ ਤੁਸੀਂ ਕਰ ਸਕਦੇ ਹੋ ਆਟੋ ਪਾਰਕ ਦੇ ਵਿੱਚ, ਉਹ ਤੁਹਾਨੂੰ ਸਬਨ ਮੋਡ ਦੇ ਵੀ ਇਹਦੇ 'ਚ ਆਪਸ਼ਨ ਮਿਲਦੀਆਂ ਨੇ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਜੀ।
ਇਹ ਤੁਹਾਡੀ ਕੀ ਮਿਲ ਜੇਗੀ, ਨਾਲ ਤੁਹਾਨੂੰ ਇਹ ਵਾਲੀ ਕੀ ਵੀ ਮਿਲਦੀ ਹੈ ਜੀ, ਜਿਹੜਾ ਕਾਰਡ ਹੈ ਜੀ, ਸਮਾਰਟ ਕਾਰਡ ਆਪਾਂ ਕਹਿ ਦਿੰਦੇ ਆਪਾਂ।
ਠੀਕ ਹੈ, ਠੀਕ। ਓਕੇ ਓਕੇ ਓਕੇ। ਠੀਕ ਹੈ ਜੀ। ਸਮਾਰਟ ਕਾਰਡ, ਠੀਕ ਹੈ ਜੀ।
ਹਾਂਜੀ
ਤੇ ਕਾਫੀ ਵਧੀਆ ਮਤਲਬ ਟੈਕਨੋਲੋਜੀ ਦੇ ਨਾਲ ਫੀਚਰ ਵੀ ਵਧੀਆ ਕਰਤੇ ਕਾਰ 'ਚ, ਹੈ ਨਾ?
ਬਿਲਕੁਲ, ਫੀਚਰਸ ਵੀ ਬਹੁਤ ਜ਼ਿਆਦਾ ਐਡਵਾਂਸ ਫੀਚਰਸ ਤੁਹਾਨੂੰ ਇਹਦੇ 'ਚ ਦਿੱਤੇ ਨੇ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਸਾਈਡ ਸਟੈਪ ਤੁਹਾਨੂੰ ਸਰ ਇਹਦੇ 'ਚ ਮਿਲਦੇ ਨੇ, ਜਿਹੜੇ ਦੇ ਬੇਸ ਮਾਡਲ ਦੇ ਵਿੱਚ ਤੁਹਾਨੂੰ ਟਾਟਾ ਨੇ ਇਸ ਮਾਡਲ ਈਵੀ ਕਾਰ ਦੇ ਵਿੱਚ ਨਾਲ ਦਿੱਤਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਸਰ ਤੁਹਾਡਾ ਕਾਰਡ ਦੀ ਆਪਸ਼ਨ ਹੈ, ਕਾਰਡ ਦੀ ਆਪਸ਼ਨ ਸਾਨੂੰ ਸਰ ਤੁਹਾਨੂੰ ਇੱਥੇ ਦਿੱਤੀ ਹੋਈ ਹੈ ਜੀ।
ਓਕੇ ਓਕੇ ਓਕੇ। ਠੀਕ ਹੈ, ਠੀਕ ਹੈ।
ਰਿਕੁਐਸਟ ਸੈਂਸਰ ਤੁਹਾਨੂੰ ਥੱਲੇ ਮਿਲ ਜਾਂਦਾ, ਬਟ ਇੱਥੋਂ ਤੁਸੀਂ ਲੌਕ ਅਨਲੌਕ ਇੱਥੋਂ ਤੋਂ ਹੀ ਕਰ ਸਕਦੇ ਹੋ ਜੀ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਰਿਕੁਐਸਟ ਸੈਂਸਰ ਇੱਥੇ ਆ ਗਿਆ ਨੇ।
ਹਾਂ, ਰਿਕੁਐਸਟ ਸੈਂਸਰ ਤੁਹਾਨੂੰ ਇੱਥੇ ਮਿਲਦਾ, ਬਟ ਕਾਰਡ ਤੁਸੀਂ ਲੌਕ ਅਗਰ ਅਨਲੌਕ ਕਰਨਾ ਤੁਸੀਂ ਇੱਥੋਂ ਕਰ ਸਕਦੇ ਹੋ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਦੇਖੋ ਮੈਂ ਕਰਕੇ ਦਿਖਾ ਰਿਹਾ ਜੀ,
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਹਾਂਜੀ। ਓਕੇ ਓਕੇ ਓਕੇ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਸੇਮ ਰਹੇਗਾ।
ਠੀਕ
ਉਸ ਤੋਂ ਬਾਅਦ ਸਰ ਆਪਾਂ ਅਗਰ ਡਰਾਈਵਿੰਗ ਡੋਰ ਓਪਨ ਕਰਦੇ ਹਾਂ, ਜਿਹੜਾ ਇਹਦੇ ਵਿੱਚ ਮੈਮਰੀ ਸੀਟਸ ਦੇ ਨਾਲ ਤੁਹਾਨੂੰ ਮਿਲਦੀ ਹੈ, ਵਿਦ welcome function ਦੇ ਨਾਲ ਸੀਟ ਆ ਰਹੀ ਹੈ ਤੁਹਾਡੀ।
ਹਾਂਜੀ ਹਾਂਜੀ, ਠੀਕ ਹੈ ਜੀ।
ਇਲੈਕਟ੍ਰਿਕ ਸੀਟ ਹੈ ਜੀ।
ਠੀਕ ਹੈ ਜੀ।
ਜੀ, ਜਿਹੜੀ ਦੋਨੋਂ ਤੁਹਾਡੀ ਵੈਂਟੀਲੇਟਰ ਸੀਟ ਦੇ ਨਾਲ ਮਿਲਣਗੀਆਂ।
ਠੀਕ ਹੈ ਜੀ। ਤੇ ਆਪਣਾ ਸਟੀਅਰਿੰਗ ਆ ਗਿਆ ਨਾ?
ਹਾਂ, ਸਟੀਅਰਿੰਗ ਤੁਹਾਡਾ ਜਿਹੜਾ ਫੋਰ ਸਪੋਕ ਸਟੀਅਰਿੰਗ ਵੀਲ ਜਿਹੜਾ ਨਵਾਂ ਟਾਟਾ ਦਾ ਲਾਂਚ ਕੀਤਾ ਹੋਇਆ ਸੀ, ਉਹ ਸੇਮ ਹੀ ਹੈ ਸਰ, ਉਹ ਸੇਮ ਆ ਰਿਹਾ ਤੁਹਾਡਾ।
ਹਾਂਜੀ, ਹਾਂਜੀ, ਠੀਕ ਹੈ।
ਜਿਹੜਾ ਡਿਜੀਟਲੀ ਸਟੀਅਰਿੰਗ ਆਪਾਂ ਨੂੰ ਮਿਲਦਾ।
ਹਾਂਜੀ ਹਾਂਜੀ, ਠੀਕ ਹੈ ਜੀ। ਸਟਾਰਟ ਸਟਾਪ ਬਟਨ ਆ ਗਿਆ ਨਾ ਜੀ?
ਹਾਂ, ਸਟਾਰਟ ਸਟਾਪ ਬਟਨ ਮਿਲ ਜਾਏਗਾ। ਏਸੀ ਪੈਨਲ ਤੁਹਾਡਾ ਸਾਰਾ ਟੱਚ ਪੈਨਲ ਦੇ ਵਿੱਚ ਹੈ। ਇਹਦੇ ਤੇ ਥੋੜਾ ਚੇਂਜਸ ਕੀਤਾ ਸਰ, ਜਿਹੜਾ ਸਕਰੀਨ ਦਾ ਸਾਈਜ਼ ਹੈ ਸਾਢੇ ਚੌਦਾਂ ਇੰਚ ਦੀ ਸਕਰੀਨ ਦੇ ਨਾਲ ਮਿਲਦਾ ਹੈ।
ਹਾਂਜੀ, ਠੀਕ ਹੈ, ਠੀਕ ਹੈ ਸਰ।
ਹਾਂ, ਸਕਰੀਨ ਨੂੰ ਥੋੜਾ ਹੋਰ ਜ਼ਿਆਦਾ ਵੱਡੀ ਵੱਡਾ ਕਰਕੇ ਮਤਲਬ ਅਲਟਰਾ ਦੇ ਚ ਆਪਾਂ ਨੂੰ ਸਕਰੀਨ ਮਿਲਦੀ ਹੈ।
ਹਾਂਜੀ ਹਾਂਜੀ ਠੀਕ ਹੈ ਜੀ। ਤੇ ਆਪਣਾ ਸੈਂਟਰ ਕੰਸੋਲ ਵੀ ਕਾਫੀ ਵਧੀਆ।
ਹਾਂ, ਸੈਂਟਰ ਕੰਸੋਲ ਜਿਹੜਾ ਜਿਹੜਾ ਕਾਫੀ ਪ੍ਰੀਮੀਅਮ ਦੇ ਵਿੱਚ ਦੇ ਕੇ ਤੁਹਾਨੂੰ, ਨਾਲੇ ਜਿਹੜੇ ਇਹਦੇ ਟ੍ਰੇਨ ਮੋਡ ਆ ਰਹੇ ਨੇ, ਛੇ ਟ੍ਰੇਨ ਮੋਡ ਆ ਗਏ, ਬੂਸਟ ਮੋਡ ਸਭ ਤੋਂ ਬੜਾ ਜਿਹੜਾ ਬੂਸਟ ਮੋਡ ਦਿੱਤਾ ਇਹ ਚ ਫੋਰ ਬਾਈ ਫੋਰ ਇੰਜਨ ਦੇ ਨਾਲ।
ਹਾਂਜੀ, ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਤੇ ਬਾਕੀ ਇੱਧਰ ਆਪਣਾ ਡੋਰ ਆ ਗਿਆ ਨਾ, ਡੋਰ ਆ ਗਈ ਇੱਧਰ ਹੈ ਨਾ?
ਹਾਂਜੀ ਸਰ।
ਇਹ ਆਪਣਾ ਡਰਾਈਵਰ ਸਾਈਡ ਹੈ ਨਾ?
ਹਾਂ, ਡਰਾਈਵਰ ਸਾਈਡ ਡੋਰ ਹੈ। ਇਹਦੀ ਜਿਹੜੀ ਫਿਨਿਸ਼ਿੰਗ ਦਿੱਤੀ ਗਈ ਹੈ ਸਾਰੀ ਲੈਦਰ ਫਿਨਿਸ਼ਿੰਗ ਹੈ, ਜਿਹੜੀ ਕਿ ਤੁਹਾਡੀ ਇਹਦੇ ਚ ਸੌਫਟ ਟੱਚ ਦੇ ਨਾਲ ਹੈ ਜੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਜੀ ਸਰ।
ਠੀਕ ਹੈ ਜੀ। ਤੇ ਇੱਥੇ ਆਪਾਂ ਕੰਟਰੋਲ ਮਿਲ ਜਾਂਦਾ?
ਹਾਂ, ਇਹ ਤੁਹਾਡੇ ਕੰਟਰੋਲਸ ਨੇ ਸਰ ਜਿਹੜੇ ਪਾਵਰ ਵਿੰਡੋਜ਼ ਦੇ, ਜਿਹੜੇ ਤੁਹਾਡੇ ਡੋਰ ਹੈਂਡਲਸ ਨੇ ਇੰਡ- ਅ, ਇੰਡੀ- ਅ, ਅੰਦਰ ਦੇ, ਉਹ ਸਾਰੇ ਕ੍ਰੋਮ ਦੇ ਵਿੱਚ ਮਿਲਦੇ ਨੇ ਜੀ।
ਠੀਕ ਹੈ ਜੀ। ਹਾਂਜੀ, ਹਾਂਜੀ। ਠੀਕ ਹੈ।
ਇਹ ਵੀ ਤੁਹਾਡੀ ਫਿਨਿਸ਼ਿੰਗ ਹੈ ਜਿਹੜੀ ਬਹੁਤ ਹੀ ਪ੍ਰੀਮੀਅਮ ਲੁੱਕ ਦੇ ਵਿੱਚ ਕੀਤੀ ਹੋਈ ਹੈ।
ਠੀਕ ਹੈ ਜੀ। ਤੇ ਆਪਣਾ ਇੱਥੋਂ ਓ ਆਰ
ਹਾਂ, O R V M ਦੀ ਆਪਸ਼ਨ ਜਿਹੜੀ ਤੁਹਾਡੀ ਰਾਈਟ ਤੇ ਲੈਫਟ ਦੀ ਤੁਹਾਨੂੰ ਆਪਸ਼ਨ ਮਿਲ ਜਾਂਦੀ ਹੈ, ਹਾਂਜੀ ਸਰ।
ਐਡਜਸਟਮੈਂਟ ਕਰ ਸਕਦੇ ਇੱਥੋਂ ਨਹੀਂ? ਠੀਕ ਹੈ ਜੀ। ਤੇ ਆਪਾਂ ਲਾਈਟ ਵੀ ਦਿੱਤੀ ਇੱਥੇ ਨਾ?
ਹਾਂ, ਤੁਹਾਨੂੰ ਜਿਹੜੇ ਸਾਈਡ ਦੇ ਵਿੱਚ ਇੱਥੇ ਮਿਲਦੇ ਨੇ ਲੈਂਪ ਮਿਲ ਜਾਂਦਾ।
ਠੀਕ ਹੈ ਜੀ। ਮਤਲਬ ਇੱਥੇ ਪਤਾ ਲੱਗਦਾ ਰਹਿੰਦਾ ਪਿੱਛੇ ਆਪਾਂ ਨੂੰ।
ਬਿਲਕੁਲ, ਜਿਹੜੀ ਬੈਚਿੰਗ ਦਿੱਤੀ ਹੋਈ ਹੈ ਨਾਲ।
ਠੀਕ ਹੈ ਜੀ। ਤੇ ਇੱਥੇ ਆਪਣਾ ਬੋਟਲ ਹੋਲਡਰ, ਮੈਪ ਵਗੈਰਾ ਰੱਖ ਸਕਦੇ ਆ ਹਨਾ?
ਜੀ ਸਰ।
ਤੇ ਠੀਕ ਹੈ ਜੀ। ਤੇ ਆਪਣਾ ਇਹਦੀ ਸੈਕਿੰਡ ਰੋ?
ਸੈਕੰਡ ਰੋ ਦੇ ਵਿੱਚ ਤੁਹਾਨੂੰ ਸਨਸ਼ੇਡ ਮਿਲ ਰਿਹਾ ਸਰ ਇਹਦੇ ਨਾਲ।
ਠੀਕ ਹੈ ਜੀ।
ਸੇਮ ਤੁਹਾਡਾ ਪਹਿਲਾਂ ਵਾਲਾ ਇਹਦੇ ਟੌਪ ਟੱਚ ਦੇ ਵਿੱਚ ਤੁਹਾਨੂੰ ਇਹ ਮਿਲ ਰਿਹਾ ਆਪਣਾ ਇੰਟੀਰੀਅਰ।
ਠੀਕ ਹੈ ਜੀ।
ਤੇ ਨਾਲ ਜਿਹੜੇ ਸੀਟਸ ਹੋ ਗਈ, ਬੈਕ ਦੀ ਜਿਹੜੇ ਤੁਹਾਡੀ ਲੈਗ ਲੈਗ ਸਪੇਸ ਆ ਬਹੁਤ ਜ਼ਿਆਦਾ ਮਿਲ ਰਹੀ ਹੈ।
ਹਾਂਜੀ, ਹਾਂਜੀ, ਹਾਂਜੀ।
ਹੈਡਰੂਮ ਤੁਹਾਨੂੰ ਬਹੁਤ ਮਿਲ ਰਿਹਾ ਇਹਦੇ ਚ।
ਠੀਕ ਹੈ ਜੀ, ਠੀਕ ਹੈ ਜੀ।
ਜੀ।
ਓਕੇ ਜੀ। ਆਰਮ ਰੈਸਟ ਵਗੈਰਾ ਸਭ ਕੁਝ ਹੈ?
ਹਾਂ, ਆਰਮ ਰੈਸਟ ਤੁਹਾਨੂੰ ਵਿਦ ਕੱਪ ਹੋਲਡਰ ਵਗੈਰਾ ਨਾਲ ਮਿਲ ਰਿਹਾ ਜੀ।
ਠੀਕ। ਇੱਥੋਂ ਵੀ look ਕਾਫੀ
ਰੀਅਰ ਏਸੀ ਵੈਂਟ ਤੁਹਾਨੂੰ ਪਿੱਲਰ ਕੋਲ ਮਿਲਦੇ ਨੇ ਜੀ।
ਠੀਕ ਹੈ ਜੀ। ਇਹ ਵੀ ਆਪਾਂ ਨੂੰ ਕਾਫੀ ਵਧੀਆ ਲੁੱਕ ਦਿੰਦਾ ਨਾ ਇੱਥੋਂ।
ਹਾਂਜੀ ਹਾਂਜੀ ਹਾਂਜੀ।
ਤੇ ਇੱਥੇ ਆਪਾਂ ਨੂੰ ਏਸੀ ਮਿਲ ਜਾਂਦੇ ਨੇ?
ਹਾਂ, ਰੀਅਰ ਏਸੀ ਵੈਂਟ ਤੁਹਾਡਾ ਪਿੱਲਰ ਕੋਲ ਰਹਿਣਗੇ ਜੀ।
ਠੀਕ ਆ ਜੀ। ਤੇ ਬਾਕੀ ਆਪਣਾ ਇੱਥੇ ਵੀਰੇ ਚਾਰਜ ਲੱਗਦਾ?
ਹਾਂਜੀ ਸਰ, ਜਿਹੜਾ ਚਾਰਜ ਦਾ ਪੁਆਇੰਟ ਹੈ ਉਹ ਤੁਹਾਨੂੰ ਇੱਥੇ ਹੀ ਮਿਲਦਾ ਜੀ।
ਠੀਕ ਹੈ ਵੀਰੇ।
ਇਹ ਤੁਹਾਡਾ ਚਾਰਜਿੰਗ ਦਾ ਪੁਆਇੰਟ ਦਿੱਤੇ ਹੋਏ ਨੇ ਜੀ।
ਠੀਕ ਹੈ ਵੀਰੇ।
ਜਿੱਥੇ ਆਪਾਂ ਡੀਜ਼ਲ ਦੇ ਵਿੱਚ ਪਹਿਲਾਂ ਯੂਜ਼ ਕਰ ਰਹੇ ਸੀ, ਡੀਜ਼ਲ ਦੇ ਵਿੱਚ ਤੁਹਾਡਾ ਡੀਜ਼ਲ ਦੀ ਆਪਸ਼ਨ ਮਿਲਦੀ ਬਟ ਆਪਾਂ ਇੱਥੇ ਪਲੱਗ ਵਗੈਰਾ ਆਪਾਂ ਇੱਥੇ ਆਪਸ਼ਨ ਮਿਲਦੀ ਹੈ।
ਹਾਂਜੀ, ਹਾਂਜੀ, ਇੱਥੇ ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਰੀਅਰ ਪ੍ਰੋਫਾਈਲ ਆ ਗਈ ਹੈ?
ਰੀਅਰ ਪ੍ਰੋਫਾਈਲ ਦੇ ਵਿੱਚ ਵੀ ਤੁਹਾਨੂੰ ਸਪੋਇਲਰ ਹੋ ਗਿਆ ਜੀ। ਜਿਹੜਾ ਇਹਦਾ ਕੈਮਰਾ ਸਰ ਇਹਦੇ ਚ ਨਾ ਕੈਮਰਾ ਤੁਹਾਨੂੰ ਸਾਰੇ ਚਾਰੇ ਕੇ ਪਾਸੇ ਕੈਮਰੇ ਮਿਲਦੇ ਨੇ।
ਠੀਕ ਹੈ ਜੀ।
ਬਟ ਇਹਦੇ ਤੁਹਾਨੂੰ ਸ਼ਾਰਕ ਫਿਨ ਐਂਟੀਨੇ ਦੇ ਵਿੱਚ ਵੀ ਕੈਮਰਾ ਮਿਲਦਾ।
ਓਕੇ ਓਕੇ ਓਕੇ
ਜਿਹੜੇ ਕਿ ਤੁਹਾਨੂੰ ਰੀਅਰ ਦੀ ਰੀਅਰ ਦੀ ਨਾਲੇ ਫਰੰਟ ਦੀ ਤੁਹਾਨੂੰ ਕੈਮਰਾ ਰਿਕਾਰਡਿੰਗ ਕਰਕੇ ਦਿੰਦਾ ਜੀ।
ਠੀਕ ਹੈ।
ਜਿਹੜਾ ਤੁਹਾਨੂੰ I R V M ਦੇ ਵਿੱਚ ਸ਼ੋਅ ਕਰੇਗਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਵੋਕਲ ਫॉर ਲੋਕਲ, ਜਿਹੜੇ ਲੋਕਲ ਇੰਡੀਆ ਦਾ ਬ੍ਰਾਂਡ ਹੈ, ਉਹਦੀ ਤੁਹਾਡੀ ਬੈਚਿੰਗ ਆ ਜਾਂਦੀ ਹੈ।
ਠੀਕ ਹੈ, ਹਾਂਜੀ, ਠੀਕ ਹੈ ਜੀ, ਹਾਂਜੀ। ਪਿੱਛੇ ਡਿਫਾਗਰ ਆ ਗਏ?
ਡਿਫੌਗਰ ਵਗੈਰਾ ਤੁਹਾਨੂੰ ਨਾਲ ਮਿਲ ਜਾਂਦਾ। ਵਾਸ਼ਰ ਆ ਗਿਆ ਜੀ ਇਹਦੇ ਚ, ਤੁਹਾਨੂੰ ਵਾਈਪਰ ਮਿਲ ਜਾਂਦਾ ਜੀ ਨਾਲ।
ਠੀਕ ਹੈ ਜੀ।
ਆਟੋ ਬ੍ਰੇਕ ਦਾ ਇਹਦੇ ਵਿੱਚ ਡਿਸਟੈਂਸ ਦਾ ਤੁਹਾਨੂੰ ਸਟਿੱਕਰ ਮਿਲਿਆ ਹੋਇਆ ਜੀ।
ਓਕੇ ਓਕੇ
ਜਿਹੜੀ ਲਾਈਟਸ ਨੇ ਤੁਹਾਡੀ ਐਲਈਡੀ ਦੇ ਵਿੱਚ ਸੇਮ ਲਾਈਟ ਤੁਹਾਨੂੰ ਕਨੈਕਟਡ ਲਾਈਟ ਨਾਲ ਮਿਲਦੀ ਹੈ।
ਠੀਕ ਹੈ ਜੀ।
ਨਾਲ ਤੁਹਾਡੀ ਟਾਟਾ ਦਾ ਜਿਹੜਾ ਲੋਗੋ ਹੈ ਉਹ ਤੁਹਾਨੂੰ ਸੈਂਟਰ ਦੇ ਵਿੱਚ ਦੇਖਣ ਨੂੰ ਮਿਲ ਜਾਂਦਾ।
ਠੀਕ ਹੈ ਜੀ।
ਹੈਰੀਅਰ ਈਵੀ ਦੀ ਜਿਹੜੀ ਬੈਚਿੰਗ ਹੈ, ਉਹ ਤੁਹਾਨੂੰ ਥੱਲੇ ਦੇਖਣ ਨੂੰ ਮਿਲ ਜਾਂਦੀ ਹੈ।
ਠੀਕ ਹੈ ਜੀ। ਤੇ ਆਪਣਾ ਪਿੱਛੇ ਸੈਂਸਰ ਹੋਣੇ ਨੇ?
ਹਾਂ, ਬੈਕ ਸੈਂਸਰ ਪਲੱਸ ਤੁਹਾਨੂੰ ਬੈਕ ਕੈਮਰਾ ਇਹਦੇ ਨਾਲ ਮਿਲਦਾ ਜੀ। ਇਹ ਜਿਹੜੀ ਤੁਹਾਨੂੰ ਪ੍ਰੋਫਾਈਲ ਮਿਲਦੀ ਹੈ, ਥੋੜੇ ਸਿਲਵਰ ਦੇ ਵਿੱਚ ਦਿੱਤੀ ਗਈ ਹੈ, ਥੋੜਾ ਹੋਰ ਚੇਂਜ ਚੇਂਜਸ ਕਰਕੇ।
ਵੀਰੇ, ਬੂਟ ਸਪੇਸ?
ਹਾਂ, ਬੂਟ ਇੱਕ ਵਾਰ ਤੁਹਾਨੂੰ ਓਪਨ ਕਰਕੇ ਦਿਖਾਉਂਦਾ। ਇਹ ਇਲੈਕਟ੍ਰਿਕ ਬੂਟ ਦੇ ਨਾਲ ਮਿਲਦੀ ਹੈ ਸਰ ਆਪਾਂ ਨੂੰ, ਜਿਹਦੇ ਵਿੱਚ ਗੈਸਚਰ ਕੰਟਰੋਲ ਵੀ ਆਪਾਂ ਬੋਲ ਦਿੰਦੇ ਆ, ਜਿਹਦੇ ਵਿੱਚ ਤੁਸੀਂ ਵਿਦਆਊਟ ਟੱਚ ਡਿੱਗੀ ਓਪਨ ਕਰ ਸਕਦੇ ਹੋ।
ਓਕੇ ਓਕੇ ਠੀਕ ਹੈ ਵੀਰੇ।
ਇਹਦੇ ਵਿੱਚ ਸਾਡੇ ਕੋਲ ਵੈਸੇ ਤਾਂ ਚਾਰਜਿੰਗ ਪੁਆਇੰਟਸ ਆ ਗਏ, ਥੋੜੀ ਸਟੱਪਣੀ ਵੈਸੇ ਇਹਦੇ ਥੱਲੇ ਆ ਜਾਏਗੀ।
ਠੀਕ ਹੈ, ਠੀਕ ਹੈ, ਠੀਕ ਹੈ।
ਟੌਪ ਐਂਡ ਵੇਰੀਐਂਟ ਦੇ ਵਿੱਚ ਤੁਹਾਨੂੰ ਸਟੱਪਣੀ ਨਾਲ ਮਿਲਦੀ ਹੈ।
Okay okay.
Spare wheel ਇਹਦੇ ਵਿੱਚ ਨਾਲ ਮਿਲਦੇ।
ਠੀਕ ਹੈ ਜੀ। ਤੇ ਚਾਰਜਰ ਪਿਆ ਨੇ?
ਹਾਂ, ਇਹ ਚਾਰਜਰ ਪਿਆ ਤੁਹਾਡਾ, ਇਹ ਪੋਰਟੇਬਲ ਚਾਰਜਰ ਤੁਹਾਨੂੰ ਨਾਲ ਮਿਲਦਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਜੀ। ਤੇ ਬਾਕੀ ਵੀਰੇ, ਇਹਦਾ ਆਪਾਂ ਨੂੰ ਮੋਟਰ ਵਗੈਰਾ?
ਹਾਂ, ਡਿਊਲ ਮੋਟਰ ਦੇ ਵਿੱਚ ਸਰ ਇਹ ਕਾਰ ਆ ਰਹੀ ਹੈ।
ਠੀਕ ਹੈ ਜੀ।
ਮਤਲਬ ਜਿਹਨੂੰ ਆਪਾਂ ਕਹਿੰਦੇ ਆ ਫੋਰ ਬਾਈ ਫੋਰ ਦੇ ਵਿੱਚ।
ਇਹ ਫੋਰ ਬਾਈ ਆ ਨਾ?
ਹਾਂ, ਫੋਰ ਬਾਈ ਫੋਰ ਹੈ, ਕੁਆਡ ਡਿਊਅਲ ਮੋਟਰ ਦੇ ਨਾਲ ਇਹਦੇ ਚ।
ਠੀਕ ਹੈ, ਠੀਕ ਹੈ ਜੀ।
ਜੀ, ਜਿਹੜੀ ਕਿ ਪਚੱਤਰ ਕਿਲੋਵਾਟ ਦੇ ਬੈਟਰੀ ਦੇ ਨਾਲ ਆ ਰਹੀ ਹੈ।
ਠੀਕ ਹੈ, ਠੀਕ ਹੈ।
ਜਿਹਦੇ ਚ ਕੰਪਨੀ ਕਲੇਮਡ ਮਤਲਬ ਛੇ ਸੌ ਬਾਈ ਤੇ ਛੇ ਸੌ ਸਤਾਈ ਕਿਲੋਮੀਟਰ ਕੰਪਨੀ ਕਲੇਮਡ ਇਹਦੀ ਐਵਰੇਜ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਇਹ ਵੀਰੇ ਮਤਲਬ ਆਪਾਂ ਨੂੰ ਟੂ ਵੀਲ ਤੇ ਫੋਰ ਵੀਲ?
ਫੋਰ ਵੀਲ ਦੋਨਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗੀ ਇਹ।
ਠੀਕ ਹੈ,
ਬਟ ਟੌਪ ਐਂਡ ਵੇਰੀਐਂਟ ਹੈ ਜਿਹੜਾ ਕੁਆਡ ਵੀਲ ਡਰਾਈਵ ਡਰਾਈਵ ਦੇ ਨਾਲ ਜਿਹੜਾ ਤੁਹਾਨੂੰ ਮਿਲ ਰਹੀ ਹੈ, ਮੋਟਰ ਦੇ ਨਾਲ ਮਿਲ ਰਹੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਹ ਸੇਮ ਰਹੇਗਾ ਜੀ।
ਠੀਕ ਹੈ।
ਜਿਹਦੇ ਵਿੱਚ ਤੁਹਾਨੂੰ ਬੂਸਟ ਮੋਡ ਬਹੁਤ ਮਤਲਬ ਕੰਮ ਆਉਂਦਾ।
ਠੀਕ ਹੈ ਜੀ।
ਬੂਸਟ ਮੋਡ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਅਲਟਰਾ ਜਿਹੜੀ ਪਾਵਰ ਮਿਲ ਰਹੀ ਹੈ, ਉਹ ਬੂਸਟ ਮੋਡ 'ਚ ਮਿਲਦੀ ਹੈ ਜੀ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ। ਤੇ ਇੱਧਰ ਵੀ ਆਪਾਂ ਨੂੰ ਕਾਫੀ ਪਿੱਛੇ ਕਾਫੀ ਸਪੇਸ ਮਿਲ ਜਾਂਦੀ ਹੈ।
ਹਾਂ, ਸਪੇਸਿਸ ਕਾਫੀ ਹੈ ਸਰ। ਜੇ ਲੈਗ ਸਪੇਸ ਦੀ ਗੱਲ ਕਰਦੇ ਹਾਂ, ਥਾਈ ਸਪੇਸ ਦੀ ਸਪੋਰਟ ਦੀ ਗੱਲ ਕਰਦੇ ਹਾਂ, ਉਹ ਆਪਾਂ ਨੂੰ ਕਾਫੀ ਮਿਲਦਾ ਜੀ ਇਹਦੇ 'ਚ।
ਤੇ ਬਾਕੀ ਯਾਰ ਪਤਾ ਹੀ ਆਪਾਂ ਨੂੰ ਟਾਟਾ ਦੇ ਗੱਡੀਆਂ ਹਮੇਸ਼ਾ ਮਜ਼ਬੂਤ ਬਣਾਉਂਦੀ ਆਈ ਹੈ ਨਾ।
ਸੋਲਿਡ ਸਰ ਹੈਗੀ ਆ ਪਹਿਲਾਂ ਦੀ, ਬਟ ਜੇ ਹੁਣ ਹੁਣ ਈਵੀ ਕਾਰ ਦੀ ਗੱਲ ਕਰ ਰਹੇ ਹਾਂ, ਈਵੀ ਕਾਰ ਦੇ ਵਿੱਚ ਜਿਹੜੇ ਫੀਚਰਸ ਦਿੱਤੇ ਨੇ ਸਰ, ਉਹ ਬਹੁਤ ਐਡਵਾਂਸ ਫੰਕਸ਼ਨ ਦਿੱਤੇ। ਜਿਹੜੇ ਫੀਚਰਸ ਤੁਹਾਨੂੰ ਸੱਠ ਸੱਤਰ ਲੱਖ ਦੀ ਕਾਰਾਂ 'ਚ ਮਿਲਦੇ ਨੇ, ਉਹ ਟਾਟਾ ਨੇ ਤੁਹਾਨੂੰ ਤੀਹ ਬੱਤੀ ਲੱਖ ਦੀ ਕਾਰਾਂ ਦੇ ਵਿੱਚ।
ਗੱਲ ਹੈ, ਇਹ ਤਾਂ ਗੱਲ ਹੈਗੀ ਆ ਤੇ ਨਾਲੇ ਹੈਰੀਅਰ ਦਾ ਪਹਿਲਾਂ ਤੋਂ ਕਾਫੀ ਨਾਮ ਆ।
ਜੀ। ਹਾਂ ਬਿਲਕੁਲ, ਪਹਿਲਾਂ ਵੀ ਪਹਿਲਾਂ ਤੋਂ ਹੀ ਕਾਫੀ ਸੇਲ ਹੁੰਦੀ ਆ ਰਹੀ ਹੈ। ਉੱਪਰੋਂ ਪ੍ਰੀਮੀਅਮ ਜਿਹੜੀ ਐਸਯੂਵੀ ਦੇ ਵਿੱਚ ਇਹਦਾ ਨਾਮ ਆ ਰਿਹਾ ਜੀ।
ਨਵੀਂ ਟੈਕਨੋਲੋਜੀ 'ਚ ਜੋ ਇਨ ਫਿਊਚਰ ਆਪਾਂ ਨੂੰ ਈਵੀ ਦੇ ਵਿੱਚ ਕਾਰਾਂ ਹਨਾ, ਉਹਦੇ ਵਿੱਚ ਆਪਾਂ ਨੂੰ ਹੈਰੀਅਰ ਮਿਲ ਰਹੀ ਹੈ।
ਬਿਲਕੁਲ, ਹਾਂ, ਜੋ ਫੀਚਰ ਹੁਣ ਜੀ।
ਵਧੀਆ ਪ੍ਰਾਈਸ ਦੇ ਵਿੱਚ। ਹਾਂਜੀ ਹਾਂਜੀ ਹਾਂਜੀ।
ਉਹ ਸੇਮ ਹਾਂ, ਤੁਹਾਨੂੰ ਜਿਹੜਾ ਸਟਾਰਟਿੰਗ ਰੇਟ ਹੈ ਜੀ ਇਹਦਾ ਇੱਕੀ ਲੱਖ ਉਣੰਜਾ ਹਜ਼ਾਰ ਤੋਂ ਸਟਾਰਟਿੰਗ ਮਾਡਲ ਮਿਲ ਜਾਂਦਾ ਜੀ ਇਹਦਾ।
ਫੀਚਰ ਵੀ ਕਾਫੀ ਨੇ। ਮਜ਼ਬੂਤ ਗੱਡੀ ਆ, ਉੱਚੀ ਗੱਡੀ ਆ।
ਜੀ ਸਰ।
ਤੇ ਕਾਫੀ ਫੀਚਰ ਆ ਜਾਂਦੇ। ਹੁਣ ਆਪਾਂ ਇੰਟੀਰੀਅਰ?
ਹਾਂ, ਇੰਟੀਰੀਅਰ ਅੰਦਰ ਦੀ ਆਪਾਂ ਗੱਲ ਕਰਦੇ ਹਾਂ ਇੱਕ ਵਾਰੀ।
ਚਲੋ। ਹਾਂਜੀ ਬਾਈ ਜੀ, ਰਵੀ ਬਾਈ ਜੀ ਆਪਾਂ ਨੂੰ ਹੁਣ ਦੱਸਣਗੇ ਇੰਟੀਰੀਅਰ ਬਾਰੇ। ਆਪਾਂ ਹੁਣ ਗੱਡੀ ਦੇ ਅੰਦਰ ਆ ਗਏ। ਹਾਂਜੀ ਬਾਈ ਜੀ।
ਜੀ ਸਰ, ਹੁਣ ਇੰਟੀਰੀਅਰ ਦੀ ਗੱਲ ਕਰਦੇ ਹਾਂ ਸਰ। ਇੰਟੀਰੀਅਰ ਦੇ ਵਿੱਚ ਅਗਰ ਤੁਸੀਂ ਡੈਸ਼ਬੋਰਡ ਦੀ ਗੱਲ ਕਰਦੇ ਹੋ ਸਰ, ਇਹ ਸੌਫਟ ਡੈਸ਼ਬੋਰਡ ਦੇ ਨਾਲ ਮਿਲਦਾ, ਜਿਹੜੀ ਪੂਰੀ ਇਹਦੀ ਫਿਨਿਸ਼ਿੰਗ ਹੈ ਜਿਹੜੀ ਉਹ ਲੈਦਰ ਦੇ ਵਿੱਚ ਕੀਤੀ ਗਈ ਹੈ।
ਠੀਕ ਹੈ ਜੀ।
ਜੇ ਤੁਸੀਂ ਸੈਂਟਰ ਦੇ ਵਿੱਚ ਦੇਖਦੇ ਹੋ ਸਰ, ਇਹ ਚੇਂਜਸ ਹੈ, ਇਹ ਤੁਹਾਡਾ ਨਵਾਂ ਜਿਹੜੀ ਨਵੀਂ ਲੁੱਕ ਦੇ ਵਿੱਚ ਤੁਹਾਨੂੰ ਪ੍ਰੀਮੀਅਮ ਡੈਸ਼ਬੋਰਡ ਦੇ ਨਾਲ ਤੁਹਾਨੂੰ ਨਾਲ ਮਿਲ ਰਿਹਾ।
ਠੀਕ ਹੈ ਜੀ।
ਹੈਰੀਅਰ ਦੇ ਵਿੱਚ ਮਤਲਬ ਜੇ ਤੁਸੀਂ ਫਰੰਟ ਦੇ ਉੱਤੇ ਬੈਠ ਰਹੇ ਹੋ ਤਾਂ ਇੱਕ ਤੁਹਾਨੂੰ ਲਗਜ਼ਰੀਅਸ ਫੀਲ ਕਰਾਉਣ ਵਾਸਤੇ ਜਿਹੜਾ ਤੁਹਾਡਾ ਡੈਸ਼ਬੋਰਡ ਹੈ ਉਹ ਕਾਫੀ ਬੈਸਟ ਹੈ ਜੀ ਇਹਦੇ।
ਠੀਕ ਹੈ ਜੀ।
ਜੀ, ਉਹਦੇ ਨੀਚੇ ਤੁਹਾਨੂੰ ਐਂਬੀਐਂਟ ਲਾਈਟਸ ਮਿਲ ਰਹੀਆਂ ਸਰ, ਇਹ ਤੁਹਾਨੂੰ ਚੇਂਜ ਕਰ ਚੇਂਜ ਕਰ ਸਕਦੇ ਹੋ ਆਪਣੇ ਅਕੋਰਡਿੰਗ।
ਠੀਕ ਹੈ ਜੀ।
ਜੀ, ਇਹਦੇ ਨੀਚੇ ਵੀ ਤੁਹਾਡੀ ਸਾਰੀ ਲੈਦਰਿਕ ਦੀ ਇਹਦੀ ਫਿਨਿਸ਼ਿੰਗ ਜਿਹੜੀ ਨਾਲ ਦਿੱਤੀ ਗਈ ਹੈ।
ਠੀਕ ਹੈ ਜੀ।
ਜੀ, ਥ੍ਰੈਡ ਵਗੈਰਾ ਤੁਹਾਨੂੰ ਸਾਰੇ ਪ੍ਰੋਪਰ ਦਿਖਦੇ ਨੇ।
ਠੀਕ ਹੈ ਜੀ।
ਬਹੁਤ ਹੀ ਪ੍ਰੀਮੀਅਮ ਜਿਹੜੇ ਕੁਆਲਿਟੀ ਦੇ ਨਾਲ ਯੂਜ਼ ਕੀਤੇ ਹੋਏ ਨੇ ਇਹਦੇ 'ਚ।
ਹਾਂਜੀ ਹਾਂਜੀ ਹਾਂਜੀ। ਤੇ ਮਤਲਬ ਵਧੀਆ ਹੈ ਨਾ, ਜ਼ਬਰਦਸਤ ਗੱਡੀ ਬਣਾਈ ਗਈ ਆ।
ਹਾਂ ਬਿਲਕੁਲ। ਜੇ ਮੈਂ ਫੀਚਰਾਂ ਦੀ ਗੱਲ ਕਰਦਾ, ਫੀਚਰ ਸਰ ਇਹਦੇ 'ਚ ਮਤਲਬ ਬਹੁਤ ਜ਼ਿਆਦਾ ਐਡਵਾਂਸ ਫੰਕਸ਼ਨ ਦਿੱਤੇ ਗਏ ਨੇ।
ਠੀਕ ਹੈ ਜੀ।
ਜਿਵੇਂ ਤੁਸੀਂ I R V M ਦੇਖ ਰਹੇ ਹੋ, I R V M ਇਹਦੇ 'ਚ ਰੀਅਰ ਤੇ ਫਰੰਟ ਦਾ ਦੋਨੋਂ ਦਾ ਮਿਲਦਾ ਆਪਾਂ ਨੂੰ।
ਠੀਕ ਹੈ ਜੀ।
ਜਿਹੜਾ ਕਿ ਤੁਹਾਨੂੰ ਵਿਊ ਇਹਦੇ 'ਚ ਫਰੰਟ ਬੈਕ ਦੋਨੋਂ ਤੁਹਾਨੂੰ ਸ਼ੋਅ ਕਰਦਾ ਜੀ ਇਹਦੇ 'ਚ ਨਾਲ।
ਠੀਕ ਹੈ, ਠੀਕ ਹੈ,
ਇਹ ਆਪਾਂ ਫਰੰਟ ਦਾ ਸ਼ੋਅ ਕੀਤਾ, ਨਾਲ ਤੁਸੀਂ ਬੈਕ ਦਾ ਵੀ ਕਰ ਸਕਦੇ ਹੋ, ਦੋਨਾਂ ਦੋਨੋਂ ਵੀ ਕਰ ਸਕਦੇ ਹੋ। ਇਹਦੇ ਵਿੱਚ ਇਹ ਰਿਕਾਰਡ ਹੋ ਰਹੀ ਹੈ ਸਰ ਗੱਲਾਂ।
ਅੱਛਾ, ਰਿਕਾਰਡ ਹੋ
ਇਹ ਰਿਕਾਰਡਿੰਗ ਹੈ ਸਰ, ਤੁਸੀਂ ਫਰੰਟ ਤੇ ਬੈਕ ਦੀ ਇਹ ਰਿਕਾਰਡਿੰਗ ਹੈ।
ਠੀਕ ਹੈ, ਠੀਕ ਹੈ।
ਮਤਲਬ ਇਹਦੀ ਆਪਣਾ ਬੈਕਅਪ ਹੈ ਜੀ, ਸੱਤ ਤੋਂ ਅੱਠ ਦਿਨ ਦਾ ਬੈਕਅਪ ਹੈ।
ਠੀਕ ਹੈ।
ਇਹ ਆਟੋਮੈਟਿਕਲੀ ਤੁਹਾਡੀ ਰਿਕਾਰਡ ਕਰਦੀ ਰਹੇਗੀ। ਕਈ ਵਾਰ ਬੰਦੇ ਦੀ ਗਲਤੀ ਨਹੀਂ ਹੁੰਦੀ ਹੈ ਕਿ ਰਿਕਾਰਡਿੰਗ ਕਰਦਾ, ਇਹ ਆਪਣਾ ਇਹਦਾ ਬੈਕਅਪ ਹੈ ਜੀ।
ਯਾਰ ਕਮਾਲ ਸਹੀ ਗੱਲ, ਕਮਾਲ ਕਰਤੀ ਹੈ ਨਾ ਟਾਟਾ ਨੇ।
I R V M ਤੁਹਾਡਾ ਸ਼ੋਅ ਕਰੇਗਾ। ਬਿਲਕੁਲ,
ਨਿਆਰਾ ਲਿਆ ਨਾ ਈਵੀ ਕਾਰ ਦੇ ਵਿੱਚ ਹੈ ਨਾ ਸਹੀ ਗੱਲ ਹੈ ਵੀਰੇ।
ਜੀ। ਇਹਦੇ ਚ ਨਾਲ ਤੁਹਾਨੂੰ ਜਿਹੜਾ ਤੁਸੀਂ ਨੀਚੇ ਦੇਖ ਰਹੇ ਹੋ, ਸੇਮ ਪੈਨਲ ਜਿਹੜਾ ਤੁਹਾਨੂੰ ਮਿਲ ਰਿਹਾ ਦਾ ਡੀਜ਼ਲ ਦੇ ਵਿੱਚ, ਏਸੀ ਪੈਨਲ ਤੁਹਾਡਾ ਸਾਰਾ ਟੱਚ ਪੈਨਲ ਦੇ ਵਿੱਚ ਹੀ ਆਏਗਾ।
ਠੀਕ ਹੈ।
ਇਹਦੇ ਵਿੱਚ ਥ੍ਰੀ ਸਿਕਸਟੀ ਕੈਮਰੇ ਦਾ ਤੁਹਾਡੀ ਆਪਸ਼ਨ ਨਾਲ ਮਿਲਦੀ ਹੈ। ਥ੍ਰੀ ਸਿਕਸਟੀ ਕੈਮਰੇ ਦੇ ਨਾਲ ਤੁਹਾਨੂੰ ਇਹਦੇ ਵਿੱਚ ਪੰਜ ਸੌ ਚਾਲੀ ਡਿਗਰੀ ਦਾ ਕੈਮਰਾ ਮਿਲਦਾ।
ਠੀਕ ਹੈ ਜੀ।
ਇਹ ਜਿਹੜਾ ਪੰਜ ਸੌ ਚਾਲੀ ਦੇ ਡਿਗਰੀ ਦਾ ਕੈਮਰਾ ਹੈ, ਤੁਸੀਂ ਜੇ ਚੱਲਦੇ ਹੋ ਨਾਲ ਤੁਹਾਡੀ ਰਿਕਾਰਡ ਕਰਕੇ ਤੁਹਾਨੂੰ ਡਿਸਪਲੇ ਦੇ ਉੱਤੇ ਸ਼ੋਅ ਕਰਦਾ ਰਹਿੰਦਾ ਜੀ, ਮਤਲਬ ਤੁਹਾਡਾ ਫਰੰਟ ਕੈਮਰਾ ਨਾਲ ਤੁਹਾਡਾ ਵਰਕ ਕਰਦਾ ਰਹਿੰਦਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਉਹ ਤੋਂ ਬਾਅਦ ਇੱਥੇ ਤੋਂ ਗੱਲ ਕਰਦੇ ਹਾਂ ਆਪਾਂ ਸਰ ਇੰਟੀਰੀਅਰ ਦੇ ਬਾਰੇ, ਜਿਹਦੇ ਵਿੱਚ ਤੁਹਾਨੂੰ ਸਰ ਪਹਿਲਾਂ ਜਿਹੜੇ ਟ੍ਰੇਨ ਮੋਡ ਮਿਲਦੇ ਸੀ ਉਹ ਤਿੰਨ ਮਿਲਦੇ ਸੀ, ਬਟ ਹੁਣ ਇਹਦੇ 'ਚ ਜਿਹੜਾ ਫੋਰ ਬਾਈ ਫੋਰ ਜਿਹੜਾ ਆਪਾਂ ਨੂੰ ਮਿਲ ਰਿਹਾ, ਉਹਦੇ ਅਕੋਰਡਿੰਗ ਇਹਦੇ ਵਿੱਚ ਆਪਾਂ ਨੂੰ ਸਿਕਸ ਟ੍ਰੇਨ ਮੋਡ ਮਿਲ ਰਹੇ ਨੇ।
ਠੀਕ ਹੈ ਜੀ।
ਇਹ 'ਚ ਜਿਹੜੇ ਆਪਾਂ ਨੂੰ ਮੋਡਸ ਮਿਲ ਰਹੇ ਨੇ, ਇੱਕ ਤਾਂ ਨਾਰਮਲ ਮੋਡ ਆ ਗਿਆ ਤੁਹਾਡਾ।
ਠੀਕ ਹੈ ਜੀ।
ਇੱਕ ਤੁਹਾਡਾ ਉਹਦੇ ਬਾਅਦ ਜਿਹੜਾ ਸਨੋ ਮੋਡ, ਆਪਾਂ ਗ੍ਰਾਸ ਮੋਡ ਕਹਿ ਦਿੰਦੇ ਆ।
ਹਾਂਜੀ ਹਾਂਜੀ।
ਤੇ ਮੱਡ ਮੱਡ ਆ ਜਾਏਗਾ ਇਹਦੇ 'ਚ।
ਠੀਕ ਹੈ।
ਨਾਲ ਤੁਹਾਨੂੰ ਇਹਦੇ 'ਚ ਮਿਲ ਜਾਂਦਾ ਸੈਂਡ, ਰੌਕ, ਕਸਟਮ। ਕਸਟਮ ਦੇ ਵਿੱਚ ਤੁਸੀਂ ਆਪਣੇ ਅਕੋਰਡਿੰਗ ਇਹਨੂੰ ਮੋਡ ਚੇਂਜ ਕਰ ਸਕਦੇ ਹੋ।
ਠੀਕ ਹੈ, ਠੀਕ ਹੈ।
ਫਿਰ ਇਹਦੇ 'ਚ ਤੁਹਾਨੂੰ ਸਰ ਬੂਸਟ ਮੋਡ ਮਿਲਦਾ, ਜਿਹੜਾ ਆਪਾਂ ਫੋਰ ਬਾਈ ਫੋਰ ਲਾ ਲੈਂਦੇ ਆ, ਜਿਹੜਾ ਅਲਟਰਾ ਇਹਦੇ 'ਚ ਪਾਵਰ ਜਨਰੇਟ ਕਰਦੀ ਹੈ, ਉਹ ਬੂਸਟ ਮੋਡ ਹੈ ਸਰ।
ਠੀਕ ਹੈ, ਠੀਕ ਹੈ।
ਜੇ ਇਨਸਟੈਂਟ ਤੁਸੀਂ ਨਾਲ ਦੇ ਨਾਲ ਪਾਵਰ ਲੈਣੀ ਹੈ ਉਹਦੇ ਵਾਸਤੇ eco mode, city mode, sports mode ਤੁਹਾਨੂੰ ਨਾਲ ਮਿਲਦਾ ਹੀ ਹੈ।
ਠੀਕ ਹੈ।
ਇਹਦੇ 'ਚ ਜਿਹੜੀ ਆਪਸ਼ਨ ਮਿਲਦੀ ਹੈ ਸਰ, ਇੱਕ ਪਾਰਕਿੰਗ ਜਿਹੜੀ ਤੁਹਾਨੂੰ ਆਟੋ ਪਾਰਕਿੰਗ ਦੀ ਆਪਸ਼ਨ ਨਾਲ ਮਿਲਦੀ ਹੈ।
ਠੀਕ ਹੈ।
ਆਟੋ ਪਾਰਕਿੰਗ ਦੇ ਵਿੱਚ ਜਦੋਂ ਤੁਸੀਂ ਕਿਤੇ ਗੱਡੀ ਪਾਰਕ ਕਰਨੀ ਹੈ, ਆਟੋਮੈਟਿਕਲੀ ਤੁਹਾਡੀ ਗੱਡੀ ਵਰਕ ਕਰੇਗੀ। ਜਿਹੜੀ ਮੈਂ ਤੁਹਾਨੂੰ ਕੀ ਵੀ ਦਿਖਾਈ ਦੀ ਇੱਕ, ਜਿਹੜੀ ਇਹਨਾਂ ਦੀ ਕੀ ਹੈ, ਉਹ ਕੀ ਵੀ ਤੁਹਾਡੇ ਆਟੋ ਪਾਰਕ ਦੇ ਵਿੱਚ ਹੈਲਪ ਕਰਦੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਜੀ ਸਰ।
ਠੀਕ ਹੈ। ਤੇ ਆਪਣਾ ਸੈਂਟਰ ਕੰਸੋਲ,
ਇਹ ਸੈਂਟਰ ਕੰਸੋਲ ਆ ਗਿਆ ਸਰ। ਸੈਂਟਰ ਕੰਸੋਲ ਦੇ ਵਿੱਚ ਤੁਹਾਨੂੰ ਜਿਹੜਾ ਮੋਨੋ ਸ਼ਿਫਟਰ ਦੇ ਨਾਲ ਜਿਹੜਾ ਮਿਲ ਰਿਹਾ ਤੁਹਾਡਾ ਆਟੋਮੈਟਿਕ ਟਰਾਂਸਮਿਸ਼ਨ, ਉਹ ਸੇਮ ਰਹੇਗਾ, with auto hold electric parking brake ਦੇ ਨਾਲ ਮਿਲਦੀ ਹੈ।
ਠੀਕ ਹੈ ਜੀ।
ਹਾਂਜੀ, ਚਾਰੋਂ ਇਹਦੇ ਚ ਡਿਸਕ ਬ੍ਰੇਕ ਮਿਲਦੀਆਂ ਨੇ ਆਪਾਂ ਨੂੰ।
ਠੀਕ ਹੈ ਜੀ।
ਜੀ ਸਰ। ਇਹਦੇ ਬਾਅਦ ਇਹਦੇ ਚ ਜਿਹੜਾ ਹੈਂਡ ਹੈਡ ਰੈਸਟ ਹੈ, ਇਹ ਵੀ ਤੁਹਾਨੂੰ ਲੈਦਰ ਫਿਨਿਸ਼ਿੰਗ ਦੇ ਨਾਲ ਮਿਲਦੀ ਹੈ। ਸਲਾਈਡਿੰਗ ਹੁੰਦੀ ਹੈ ਸਰ ਇਹ, ਅੱਗੇ ਪਿੱਛੇ ਤੁਸੀਂ ਸਲਾਈਡ ਕਰ ਸਕਦੇ ਹੋ।
ਓਕੇ ਓਕੇ ਓਕੇ।
ਠੀਕ ਹੈ ਜੀ। ਓਪਨਿੰਗ ਤੁਹਾਡੀ ਇੱਦਾਂ ਰਹੇਗੀ।
ਠੀਕ ਹੈ। ਤੇ ਇਹ ਆਪਣਾ ਮਤਲਬ
ਇਹ ਕੋਲਡ ਰਹੇਗਾ ਸਰ, ਕੋਲਡ। ਹਾਂ, ਕੋਲਡ ਰਹੇਗਾ।
ਇਹਦੇ ਵਿੱਚ ਚਾਰਜ ਦਾ ਵੀ ਹੈਗਾ ਸਰ?
ਹਾਂ, ਚਾਰਜਰ ਦੀ ਆਪਸ਼ਨ ਮਿਲ ਜਾਂਦੀ ਹੈ ਜੀ ਆਪਾਂ ਨੂੰ ਇਹਦੇ 'ਚ। ਜਿਹੜਾ ਬਾਰਾਂ ਵੋਲਟ ਦਾ ਚਾਰਜਰ ਆ ਜਾਏਗਾ, ਨਾਲ ਤੁਹਾਡਾ ਆਕਸ ਦਾ ਵੀ ਨਾਲ ਮਿਲ ਜਾਏਗਾ ਜੀ।
ਬਸ ਠੀਕ ਹੈ, ਠੀਕ ਹੈ।
ਮਤਲਬ ਚਾਰਜਿੰਗ ਪੁਆਇੰਟ ਦੇ ਵੀ ਕੋਈ ਇਹਦੇ 'ਚ ਕਮੀ ਨਹੀਂ ਹੈਗੀ, ਤੁਹਾਡੇ ਫਰੰਟ ਤੇ ਬੈਕ ਦੇ ਵਿੱਚ ਸਾਰੇ ਮਿਲਣਗੇ।
ਇਹ ਕੱਪ ਹੋਲਡਰ ਆ ਗਿਆ?
ਇਹ ਕੱਪ ਹੋਲਡਰ ਹੈ ਜੀ। ਆਹ ਤੁਹਾਡਾ ਕੱਪ ਹੋਲਡਰ ਹੈ ਜੀ।
ਯਾਰ ਬੜਾ ਜ਼ਬਰਦਸਤ ਹੈ ਨਾ, ਮਤਲਬ ਇਹਦਾ ਸੈਂਟਰ ਕੰਸੋਲ ਆ ਨਾ।
ਇਹ ਸੈਂਟਰ।
ਮੈਂ ਕਹਿੰਦਾ ਬਹੁਤ ਜ਼ਬਰਦਸਤ ਗੱਡੀ ਮਤਲਬ ਹੈ ਨਾ ਐਨ ਵਧੀਆ, ਜਿਹੜੇ ਕਰੋੜਾਂ ਦੇ ਗੱਡੀਆਂ ਦੇ ਮਤਲਬ ਬਰਾਬਰ ਦੇਖੋ ਬਹਿ ਕੇ ਆਪਾਂ ਨੂੰ ਵਧੀਆ ਫੀਲ ਹੋ ਰਿਹਾ ਹੈ।
ਜੀ, ਉਹ ਵਾਲੇ ਫੀਚਰ ਸਾਨੂੰ ਇਹਦੇ ਚ ਨਾਲ ਦੇਖਣ ਨੂੰ ਮਿਲਦੇ। ਹਾਂਜੀ, ਹਾਂਜੀ,
ਤੇ ਸੈਂਟਰ ਇੱਥੇ ਚਾਰਜ ਲੱਗ ਸਕਦਾ ਨਾ?
ਇਹ ਤੁਹਾਡਾ ਵਾਇਰਲੈਸ ਚਾਰਜਰ ਹੈ ਸਰ, ਨਾਲ Wireless charger ਵੀ ਨਾਲ ਮਿਲਦਾ।
ਅੱਛਾ, wireless charger। ਠੀਕ ਹੈ ਜੀ।
ਇਹ ਤੁਹਾਡਾ U S B ਦੇ ਵਿੱਚ ਆ ਜਾਂਦਾ। ਇਹ ਪੰਤਾਲੀ ਕਿਲੋਵਾਟ ਦਾ ਜਿਹੜਾ C type charger ਹੈ, ਇਹ U S B charger ਨਾਲ ਮਿਲ ਜੂਗਾ।
ਠੀਕ ਹੈ। ਹਾਂਜੀ, ਠੀਕ ਹੈ ਜੀ।
ਅਗਰ ਸਟੀਅਰਿੰਗ ਦੀ ਗੱਲ ਕਰਦੇ ਹਾਂ, ਸਟੀਅਰਿੰਗ ਵੀ ਤੁਹਾਡਾ ਇਹਦੇ ਚ ਜਿਹੜਾ ਫੋਰ ਸਪੋਕ ਸਟੀਅਰਿੰਗ ਵੀਲ ਆ ਰਿਹਾ।
ਹਾਂਜੀ, ਹਾਂਜੀ।
ਸਟੀਅਰਿੰਗ ਕੰਟਰੋਲ ਆ ਕੇ ਤੁਹਾਨੂੰ ਇਹਦੇ 'ਚ ਜਿਹੜਾ ਕਰੂਜ਼ ਕੰਟਰੋਲ ਵਗੈਰਾ ਤੁਹਾਡੇ ਨਾਲ ਮਿਲਦੇ ਨੇ।
ਹਾਂਜੀ, ਹਾਂਜੀ।
ਅਡੈਪਟਿਵ ਕਰੂਜ਼ ਕੰਟਰੋਲ ਦੇ ਨਾਲ ਮਿਲ ਰਿਹਾ, ਜਿਹੜਾ ਅਡਾਸ ਲੈਵਲ ਟੂ ਹੈ।
ਠੀਕ ਹੈ ਜੀ।
ਬਾਈ ਜਿਹੜੇ ਫੀਚਰਸ ਦੇ ਨਾਲ ਮਿਲ ਰਿਹਾ ਤੁਹਾਨੂੰ, ਅਡਾਸ ਦੇ ਫੰਕਸ਼ਨ ਮਿਲਦੇ ਨੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ।
ਉਹਦਾ ਇੰਸਟਰੂਮੈਂਟ ਕਲਸਟਰ ਹੈ ਜਿਹੜਾ, ਉਹ ਤੁਹਾਨੂੰ ਦਸ ਪੁਆਇੰਟ ਦੋ ਪੰਜ ਇੰਚ ਦਾ ਸੇਮ ਮਿਲ ਰਿਹਾ ਸਰ, ਜਿਹੜਾ digitally instrument cluster with ਨੈਵੀਗੇਸ਼ਨ ਸਿਸਟਮ ਦੇ ਨਾਲ ਆ ਰਿਹਾ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ ਠੀਕ ਹੈ।
ਜੀ ਸਰ। ਜਿਹੜਾ ਸਪੀਕਰ ਹੈ ਤੁਹਾਨੂੰ ਉਹ ਦਸ ਸਪੀਕਰ ਤੁਹਾਨੂੰ ਨਾਲ ਮਿਲ ਰਹੇ ਨੇ।
ਠੀਕ ਹੈ ਜੀ।
ਜਿਹਦੀ ਇਹਦੀ ਸਕਰੀਨ ਹੈ ਜੀ, ਉਹ ਵੀ ਮਤਲਬ ਹੋਰ ਜ਼ਿਆਦਾ ਇਹਨਾਂ ਨੂੰ ਪ੍ਰੀਮੀਅਮ ਲੁੱਕ ਕਰਕੇ, ਸਲਾਈਡਿੰਗ ਕਰਕੇ ਥੋੜੀ ਸਕਰੀਨ ਦੀ ਸਾਈਜ਼ ਇਹਨਾਂ ਨੇ ਅਪ ਕੀਤਾ ਹੈ ਜੀ।
ਹਾਂਜੀ। ਹਾਂਜੀ। ਮਤਲਬ- ਸਾਈਜ਼ ਵੀ ਕਰਤੇ ਤੇ ਨਾਲੇ ਉਹ ਵੀ ਬ- ਕਾਫੀ ਕੰਫਰਟੇਬਲ ਕਰਤੀ।
ਹਾਂ, ਮਤਲਬ ਜਿਹੜੀ ਜਿਹੜੀ ਤੁਸੀਂ ਟੱਚ ਦੇ ਵਿੱਚ ਦੇਖੋਗੇ, ਟੱਚ ਵੀ ਇਹਨਾਂ ਦੇ ਮਤਲਬ ਕਾਫੀ, ਇਹਦਾ ਆਪਣਾ ਆਪਣਾ ਨੈਟਵਰਕ ਹੈ ਸਰ।
ਤੇ ਦੇਖੋ- ਹਾਂਜੀ, ਹਾਂਜੀ। ਠੀਕ ਹੈ ਜੀ।
ਹਾਂਜੀ।
ਓਕੇ ਮਤਲਬ ਕਾਫੀ ਵਧੀਆ ਨਾ ਸਕਰੀਨ ਆ, ਕਾਫੀ ਵਧੀਆ।
ਜੀ।
ਤੇ ਬਾਕੀ ਕਹਿੰਦੇ ਨੇ ਯਾਰ ਹੈਰੀਅਰ ਕਾਰ ਪਹਿਲੇ ਦਿਨ ਤੋਂ ਕਾਫੀ ਨਾਮ ਆ ਹੈਰੀਅਰ ਦਾ, ਉੱਤੋਂ ਈਵੀ ਆ ਗਈ।
ਜੀ। ਉੱਪਰੋਂ ਈਵੀ ਆ ਜੀ, ਜੀ, ਹਾਂ, ਕਿਉਂਕਿ ਕਸਟਮਰ ਸਰ ਹੁਣ ਈਵੀ ਦੀ ਡਿਮਾਂਡ ਕਰ ਰਹੇ ਸੀਗੇ ਵੀ ਚਲੋ ਵੱਡੀ ਕਾਰ ਵੀ ਸਾਡੀ ਈਵੀ ਦੇ ਵਿੱਚ ਆਉਣੀ ਚਾਹੀਦੀ ਹੈ।
ਹਨਾ, ਇਹ ਅੱਗੇ ਫੀਚਰ ਈਵੀ ਦਾ। ਹਾਂਜੀ, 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 ਹਾਂਜੀ।
ਇਸ ਕਰਕੇ ਹੁਣ ਈਵੀ ਦੇ ਵਿੱਚ ਵੀ ਲਾਂਚ ਕੀਤਾ ਹੈ ਤੇ ਕਸਟਮਰ ਦਾ ਵੀ ਰਿਸਪੌਂਸ ਬਹੁਤ ਵਧੀਆ ਹੈ ਈਵੀ ਦੇ ਅਕੋਰਡਿੰਗ।
ਹਾਂਜੀ। ਹਾਂਜੀ, ਹਾਂਜੀ, ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਇੰਨੀ ਰੇਂਜ ਦੇ ਵਿੱਚ ਕਾਰ, ਮਤਲਬ ਅਗਰ ਗੱਲ ਕਰੀਏ ਫੀਚਰਸ ਦੇ ਅਕੋਰਡਿੰਗ, ਅਲਟਰਾ ਫੀਚਰਸ ਮਿਲ ਰਹੇ ਨੇ।
ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਉਸ ਦੇ ਅਕੋਰਡਿੰਗ ਸਰ ਕਸਟਮਰ ਵੀ ਬਹੁਤ
ਮਤਲਬ ਰੇਟ ਦੇ ਮੁਤਾਬਕ ਵਧੀਆ ਗੱਡੀ ਹੈ ਨਾ।
ਹਾਂ, ਬੈਸਟ ਇਨ ਸੈਗਮੈਂਟ ਹੈ ਸਰ।
ਵਧੀਆ ਐਨ ਫੀਚਰ ਉੱਚੀ ਗੱਡੀ, ਕੰਫਰਟੇਬਲ, ਨਾਲੇ ਮਤਲਬ ਆਪਾਂ ਨੂੰ ਪਤਾ ਅ, ਟਾਟਾ ਦੇ ਗੱਡੀਆਂ ਮਜ਼ਬੂਤ ਹੀ ਹੁੰਦੇ ਨੇ ਪਹਿਲੇ ਦਿਨ ਤੋਂ।
ਜੀ, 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 ਜੀ। ਬਿਲਕੁਲ ਸੋਲਿਡ ਕਾਰ ਆ ਰਹੀਆਂ ਨੇ ਟਾਟਾ ਦੀ ਆਲਰੇਡੀ।
ਹਾਂਜੀ ਹਾਂਜੀ
ਸਾਰੀਆਂ ਛੋਟੀਆਂ ਤੋਂ ਲੈ ਕੇ ਵੱਡੀਆਂ ਕਾਰਾਂ, ਪਰ ਹੁਣ ਥੋੜੇ ਜਿਹੇ ਵੱਡੇ ਸੈਗਮੈਂਟ ਦੇ ਅਕੋਰਡਿੰਗ ਟਾਟਾ ਨੇ ਅਪਗ੍ਰੇਡ ਕੀਤਾ ਇਹਨੂੰ।
ਹਾਂਜੀ। ਠੀਕ ਹੈ ਜੀ।
ਤੇ ਨਾਲ ਤੁਹਾਨੂੰ ਇਹਦੇ 'ਚ ਜਿਹੜਾ ਸੱਤ ਏਅਰ ਬੈਗ ਤੁਹਾਨੂੰ ਦੇਖਣ ਨੂੰ ਮਿਲਦਾ, ਛੇ ਏਅਰ ਬੈਗ ਸਟੈਂਡਰਡ ਰਹੇਗਾ ਇਹਦੇ 'ਚ।
ਠੀਕ ਹੈ ਜੀ।
ਜੀ ਸਰ।
ਤੇ
ਉਹਦੇ ਬਾਅਦ ਜਿਹੜਾ ਤੁਹਾਨੂੰ ਈ ਕਾਲ, ਬੀ ਕਾਲ ਦੀ ਆਪਸ਼ਨ ਆ ਜਾਂਦੀ ਹੈ।
ਠੀਕ ਹੈ ਜੀ।
ਜਿਹੜੇ ਤੁਹਾਨੂੰ ਇਹਨੂੰ ਪੈਨੋਰਾਮਿਕ ਸਨਰੂਫ ਜਿਹੜਾ ਤੁਹਾਨੂੰ ਮਿਲ ਰਿਹਾ, ਇਹ ਵੀ ਤੁਹਾਨੂੰ ਕਾਫੀ ਮਤਲਬ ਦੇਖਣ ਨੂੰ ਮਿਲੇਗਾ ਤੁਹਾਨੂੰ, ਪੂਰਾ ਖੁੱਲਦਾ ਇਹਦਾ ਸਨਰੂਫ।
ਹਾਂਜੀ, ਹਾਂਜੀ। ਓਕੇ,
ਪਿੱਛੇ ਮੂਨ ਰੂਫ ਮਿਲ ਜਾਏਗਾ, ਫਰੰਟ ਸਨਰੂਫ ਮਿਲ ਜਾਏਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਪ੍ਰੋਪਰ ਪੂਰਾ ਤੋਂ ਪੂਰਾ
ਮਤਲਬ ਘੈਂਟ ਹੈ ਸਨਰੂਫ ਵੀ ਐਨ ਆ ਨਾ, ਮਤਲਬ ਲਗਜ਼ਰੀ ਐਨ ਜ਼ਬਰਦਸਤ।
ਇਹ ਵੀ ਤੁਹਾਨੂੰ ਵੌਇਸ ਅਸਿਸਟੈਂਟ ਦੇ ਨਾਲ ਮਿਲਦਾ ਜੀ।
ਓਕੇ ਜੀ, ਓਕੇ।
ਜੀ ਸਰ।
ਠੀਕ।
ਇਹਦੇ 'ਚ ਅਲੈਕਸਾ ਕਮਾਂਡਸ ਵਗੈਰਾ ਤੁਹਾਨੂੰ ਸਾਰੀਆਂ ਮਿਲਦੀਆਂ ਨੇ ਸਰ।
ਠੀਕ ਹੈ ਜੀ।
ਫੋਨ ਦੇ ਨਾਲ ਵੀ ਕਨੈਕਟ ਕਰ ਸਕਦੇ ਹੋ। ਜਿਹੜੀ ਤੁਹਾਡੀ ਕੀ ਵੀ ਹੈ ਸਰ, ਕੀ ਵੀ ਤੁਸੀਂ ਫੋਨ ਦੇ ਨਾਲ ਕਨੈਕਟ ਕਰ ਸਕਦੇ ਹੋ।
ਹਾਂਜੀ, ਓਕੇ, ਓਕੇ।
ਸਪੋਜ਼ ਕਰੋ ਤੁਸੀਂ ਆਹ ਜਿਹੜੀ ਕੀ ਤੁਹਾਨੂੰ ਮੈਂ ਦਿਖਾਈ ਹੈ, ਇਹ ਵੀ ਤੁਸੀਂ ਕੀ ਯੂਜ਼ ਨਹੀਂ ਕਰੋਗੇ, ਤੁਹਾਡੇ ਫੋਨ ਦੇ ਨਾਲ ਕਨੈਕਟ ਹੋ ਜਾਂਦਾ ਸਰ ਕੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਓਕੇ।
ਉਹ ਅਗਰ ਤੁਸੀਂ ਜਦੋਂ ਕਾਰ ਦੇ ਕੋਲ ਆਟੋਮੈਟਿਕਲੀ ਆਉਂਗੇ, ਤੁਹਾਡੇ ਕੋਲ ਫੋਨ ਨਾਲ ਹੈ, ਤੁਹਾਡੀ ਗੱਡੀ ਅਨਲੌਕ ਆਟੋਮੈਟਿਕਲੀ ਹੋ ਜਾਏਗੀ।
ਹਾਂਜੀ, ਓਕੇ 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 ਮਤਲਬ ਤਿੰਨ ਕੀ ਹੋ ਗਈਆਂ?
ਇਸ ਤਰ੍ਹਾਂ ਦੇ ਹਾਂ, ਤਿੰਨ ਵੀ ਨਹੀਂ, ਇਹਦੇ ਨਾਲ ਇੱਕ ਹੋਰ ਕੀ ਮਿਲਦੀ ਹੈ ਸਰ, ਉਹ ਮੈਨੂਅਲ ਕੀ ਆ ਜਾਂਦੀ ਹੈ।
ਅੱਛਾ, ਮੈਨੂਅਲ।
ਮੈਨੂਅਲ ਕੀ ਵੀ ਹੈਗੀ ਹੈ, ਡਿਜੀਟਲ ਕੀ ਵੀ ਹੈਗੀ ਹੈ, Card ਵੀ ਹੈਗਾ ਤੁਹਾਡੇ ਕੋਲ।
Okay.
ਤੇ ਆਹ ਤੁਹਾਨੂੰ ਕੀ ਤਾਂ ਮਿਲੇ ਰਹੀ ਹੈ ਜੀ।
ਓਕੇ, ਓਕੇ। ਠੀਕ ਆ, ਠੀਕ।
ਮਤਲਬ ਆਲਮੋਸਟ ਤੁਹਾਨੂੰ ਇਹਦੇ 'ਚ ਸਰ ਤੁਸੀਂ ਸ਼ੇਅਰਿੰਗ ਵੀ ਕਰ ਸਕਦੇ ਹੋ।
ਓਕੇ।
ਸਪੋਜ਼ ਕਰੋ ਤੁਸੀਂ ਕਹਿੰਦੇ ਹੋ ਵੀ ਮੈਂ ਫੋਨ ਦੇ ਰਿਕਾਰਡਿੰਗ ਆਪਣੇ ਫੈਮਿਲੀ ਮੈਂਬਰਸ ਨੂੰ ਵੀ ਸ਼ੇਅਰ ਕਰਨੇ ਨੇ ਆਪਣੇ ਜਿਹੜੀ ਕੀਜ਼ ਨੇ, ਉਹ ਸ਼ੇਅਰ ਵੀ ਕਰ ਸਕਦੇ ਹੋ।
ਹਾਂਜੀ। ਹਾਂਜੀ, ਹਾਂਜੀ, ਠੀਕ ਹੈ, ਓਕੇ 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 ਠੀਕ ਹੈ ਜੀ।
ਹਾਂ, ਉਹ ਡਿਜੀਟਲ ਹੀ ਆ ਜਾਂਦਾ ਜੀ।
ਤੇ ਹੋਰ ਬਾਈ ਫੀਚਰ, ਇਹ ਗਲਵ ਬਾਕਸ ਆ ਗਿਆ ਹੈ ਨਾ?
ਹਾਂ, ਕੂਲਡ ਗਲਵ ਬਾਕਸ ਜਿਹੜਾ ਤੁਹਾਨੂੰ ਨਾਲ ਮਿਲਦਾ।
ਠੀਕ ਹੈ ਜੀ।
ਜੀ।
ਓਕੇ ਜੀ।
ਹੋਰ ਤੁਹਾਨੂੰ ਜਿਹੜੀ ਅ, ਡਿੱਗੀ ਵਗੈਰਾ ਸਾਰੀ ਇਹਨਾਂ ਗ੍ਰੈਸਚਰ ਵਗੈਰਾ ਦੇ ਨਾਲ ਹੀ ਮਿਲਦੇ ਆ।
ਠੀਕ ਹੈ।
ਉਹ ਸੇਮ ਹੀ ਹੈ ਜੀ। ਆਟੋ ਕਲਾਈਮੇਟ ਏਸੀ ਵਗੈਰਾ ਤੁਹਾਨੂੰ ਸਾਰਾ ਸੇਮ ਮਿਲਦੇ ਆ ਜੀ ਇਹਦੇ ਚ।
ਠੀਕ।
ਇਹਦਾ ਆਪਣਾ ਜਿਹੜਾ ਨੈਟਵਰਕ ਹੈ, ਉਸ ਦੇ ਅਕੋਰਡਿੰਗ ਇਹ ਮੈਪ ਵਗੈਰਾ ਤੁਹਾਨੂੰ ਚੂਜ਼ ਕਰ ਦੇਗਾ।
ਠੀਕ।
ਤੇ ਨਾਲ ਤੁਹਾਡਾ ਇਹਦੇ ਚ ਜਿਹੜਾ ਮਿਊਜ਼ਿਕ ਸਿਸਟਮ ਹੈ ਜੀ, ਇਹ ਤੁਹਾਨੂੰ ਡੋਲਬੀ ਐਟਮੋਸ ਦੇ ਨਾਲ ਮਿਲ ਜਾਏਗਾ।
ਹਾਂਜੀ, ਠੀਕ ਹੈ ਜੀ।
ਪਲੱਸ ਜਿਹੜੇ J B L modes ਵਗੈਰਾ ਤੁਹਾਨੂੰ ਪਹਿਲਾਂ ਮਿਲੇ ਰਹੇ ਸੀਗੇ, ਉਹ ਸੇਮ ਤੁਹਾਡੇ ਇਹਦੇ ਚ ਦੇਖਣ ਨੂੰ ਮਿਲ ਜਾਣਗੇ।
ਹਾਂਜੀ, ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਬਾਕੀ ਫੀਚਰਸ ਅਕੋਰਡਿੰਗ ਸਰ, ਹੁਣ ਅਲਟੀਮੇਟ ਫੀਚਰਸ ਆ ਗਏ ਇਸ ਕਾਰ ਦੇ ਵਿੱਚ।
ਹਾਂਜੀ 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 ਹਾਂਜੀ, ਆਪਣੇ ਨਾਲ ਬਾਈ ਰਵੀ ਜੀ ਨੇ ਤੇ ਆਪਾਂ ਨੂੰ ਟਾਟਾ ਜਿਹੜੀ ਹੈਰੀਅਰ ਈਵੀ ਨਵੀਂ ਲਾਂਚ ਹੋਈ ਆ ਪਟਿਆਲਾ ਵਿਖੇ, ਕਾਫੀ ਵਧੀਆ ਬਾਈ ਨੇ ਆਪਾਂ ਨੂੰ ਐਕਸਪਲੇਨ ਕੀਤਾ, ਕਾਫੀ ਵਧੀਆ ਫੀਚਰ ਨੇ ਕਾਰ ਦੇ ਵਿੱਚ।
ਜੀ।
ਤੇ ਆਪਣਾ ਟੈਸਟ ਡਰਾਈਵ ਸ਼ੁਰੂ ਨੇ ਵੀਰੇ?
ਸਰ, ਮੰਡੇ ਤੋਂ ਆਪਣੀ ਟੈਸਟ ਡਰਾਈਵ ਸ਼ੁਰੂ ਹੈ ਜੀ।
ਠੀਕ ਹੈ ਜੀ।
ਅ, ਜਿਹੜਾ ਬੰਦਾ ਆਪਣੀ ਟੈਸਟ ਡਰਾਈਵ ਲੈਣਾ ਚਾਹੁੰਦਾ, ਹੋਮ ਵਿਜ਼ਿਟ ਦੇ ਅਕੋਰਡਿੰਗ ਜਾਂ ਟੈਸਟ ਸ਼ੋਰੂਮ ਵਿਜ਼ਿਟ ਕਰਕੇ, ਇੱਕ ਵਾਰੀ ਅ, ਪਟਿਆਲਾ ਆਪਣਾ ਚਮਾਰਹੇੜੀ ਦੇ ਕੋਲ ਜਿਹੜਾ ਟਾਟਾ ਮੋਟਰ ਸਾਹਿਬ ਅ, ਦਾ ਹੈਗਾ ਸ਼ੋਰੂਮ, ਉੱਥੇ ਵਿਜ਼ਿਟ ਕਰ ਸਕਦੇ ਨੇ।
ਹਾਂਜੀ। ਹਾਂਜੀ, ਹਾਂਜੀ। ਹਾਂ। ਹਾਂਜੀ, ਹਾਂਜੀ। ਹਾਂਜੀ।
ਤੇ ਉਸ ਦੇ ਅਕੋਰਡਿੰਗ ਆਨਲਾਈਨ ਸਾਡੇ ਨੰਬਰਸ ਨੇ, ਉੱਥੇ ਇਨਕੁਆਇਰੀਜ਼ ਕਰਕੇ ਗੱਡੀਆਂ ਅਗਰ ਬੁੱਕ ਕਰਵਾਉਣੀ ਹੈ, ਕਿਉਂਕਿ ਵੇਟਿੰਗ ਪੀਰੀਅਡ ਹੈਗਾ ਸਰ ਕਾਰ ਦਾ, ਅਪਰੋਕਸ ਸਰ ਛੇ ਤੋਂ ਅੱਠ ਵੀਕ ਦਾ ਹਰੇਕ ਕਾਰ ਦਾ ਵੇਟਿੰਗ ਪੀਰੀਅਡ ਹੈਗਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਠੀਕ ਹੈ ਜੀ।
ਜੇ ਜਿਹੜਾ ਬੰਦਾ ਪਲਾਨ ਕਰ ਰਿਹਾ ਸਰ, ਉਹ ਮਤਲਬ ਪਹਿਲਾਂ ਬੁਕਿੰਗ ਕਰਵਾ ਕੇ ਚੱਲੇ, ਕਿਉਂਕਿ ਲਾਈਨ ਦੇ ਅਕੋਰਡਿੰਗ ਸਰ ਵੇਰੀਐਂਟ ਜਿਹੜੇ ਤੁਹਾਨੂੰ ਮਿਲ ਜਾਣਗੇ ਸਾਰੇ, ਆਲਮੋਸਟ ਸਾਰੇ ਵੇਰੀਐਂਟ ਤੁਹਾਨੂੰ ਅਵੇਲੇਬਲ ਹੋ ਜਾਣਗੇ ਜਲਦੀ ਤੋਂ ਜਲਦੀ।
ਠੀਕ ਹੈ ਜੀ। ਹਾਂਜੀ, ਹਾਂਜੀ।
ਪਰ ਜਿਹੜਾ ਚਾਹਵਾਨ ਹੈਗਾ ਵੀ ਈਵੀ ਕਾਰ ਦਾ, ਜਿਹੜਾ ਹੈਰੀਅਰ ਈਵੀ ਦਾ ਕਾਫੀ ਟਾਈਮ ਤੋਂ ਵੇਟ ਕਰ ਰਹੇ ਸੀਗੇ, ਉਹ ਮਤਲਬ ਜਲਦੀ ਜਲਦੀ ਟੈਸਟ ਡਰਾਈਵ ਲੈ ਕੇ ਬੁੱਕ ਕਰਵਾ ਸਕਦੇ।
ਠੀਕ ਹੈ, ਠੀਕ ਹੈ। ਹਾਂਜੀ, ਹਾਂਜੀ। ਹਾਂਜੀ। ਹਾਂਜੀ, ਹਾਂਜੀ। ਬੁੱਕ ਕਰਾ ਸਕਦੇ ਆ। ਤੇ ਆਪਣੇ ਪਟਿਆਲਾ ਵਿਖੇ ਟ- ਟਾਟਾ ਹੈਰੀਅਰ ਈਵੀ ਨਵੀਂ ਆ ਗਈ ਤੇ ਜਲਦੀ ਜਲਦੀ ਸ਼ੋਰੂਮ ਆਓ ਤੇ ਆਪਣਾ ਟੈਸਟ ਡਰਾਈਵ ਲਓ, ਗੱਡੀਆਂ ਬੁੱਕ ਕਰੋ ਤੇ ਨਜ਼ਾਰੇ ਲਓ ਜ਼ਿੰਦਗੀ ਦੇ।
ਜੀ, ਬਿਲਕੁਲ, ਬਿਲਕੁਲ।
ਠੀਕ ਨਹੀਂ ਗੱਲ?
ਜੀ, ਜੀ।
ਤੇ ਜੇ ਆਪਣੀ ਵੀਡੀਓ ਵਧੀਆ ਲੱਗੀ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਜੀ, thank you.